ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਗਰਮੀਆਂ ਚੱਲ ਰਹੀਆਂ ਨੇ, ਜਿੱਦਾਂ ਤੁਹਾਨੂੰ ਦੱਸਿਆ ਹੀ ਗਰਮੀਆਂ ਠਾਹ ਵਲੌਗ ਠਾਹ ਵਲੌਗ ਕਰ ਦਾਂਗੇ। ਤੇ ਅੱਜ ਅਸੀਂ ਪਹੁੰਚੇ ਹਾਂ ਲਾਗੋ ਦੀ ਬਰਾਈਅਸ ਤੇ ਇਹ ਤੋਂ ਬਾਅਦ ਕਰਨੀ ਆ ਲਾਗੋ ਦੀ ਸੋਰਾਪਿਸ ਦੀ ਟਰੈਕਿੰਗ। ਟਰੈਕਿੰਗ ਕਿੰਨੇ ਘੰਟਿਆਂ ਦੀ ਹੈ ਸ਼ਰੀ? ਸ਼ਰੀ ਟਰੈਕਿੰਗ ਕਿੰਨੇ ਘੰਟਿਆਂ ਦੀ ਹੈ? ਟਰੈਕਿੰਗ ਕਿੰਨੇ ਘੰਟਿਆਂ ਦੀ ਉਹਦੀ? ਚਾਰ ਪੰਜ ਘੰਟੇ ਦੀ ਟਰੈਕਿੰਗ ਆ, ਉਹ ਕਾਫੀ ਔਖੀ ਵੀ ਆ। ਪਹਿਲੀ ਵਾਰ ਕਰਨ ਲੱਗਿਆ ਲਾਗੋ ਦੀ ਸੋਰਾਪਿਸ, ਵੀਡੀਓ ਬਣਾਉਣੀ ਆ ਤਾਂ ਕਰਕੇ ਜ਼ਿਆਦਾ ਵੀ ਲੱਗ ਸਕਦਾ ਨਾ। ਤੇ ਪਹਿਲਾਂ ਲਾਗੋ ਦੀ ਬਰਾਈਸ ਆਇਆ, ਅੱਗੇ ਵੀ ਕਾਫੀ ਵਾਰ ਆਇਆ, ਬਲੌਗ 'ਚ ਵੀ ਦਿਖਾਈ ਆ। ਤੇ ਅੰਦਰ ਦੀ ਇਹਦੇ ਕੋਲ ਦੀ ਲੰਘਣਾ ਹੀ ਮਤਲਬ ਸੱਤ ਅੱਠ ਕਿਲੋਮੀਟਰ ਦੂਰ ਦੀ। ਫਿਰ ਅਸੀਂ ਕਿਹਾ ਦੇਖ ਚੱਲੀਏ, ਸਾਰਾ ਹੀ ਆ ਜੇ। ਆਪਾਂ ਤੁਰੇ ਦੋ ਵਜੇ ਸਵੇਰੇ, ਦੋ ਢਾਈ ਵਜੇ ਤੁਰੇ,
ਇਹ ਮੂਹਰੇ ਰੱਖ
ਢਾਈ ਵਜੇ।
ਛੇ ਵੱਜ ਗਏ, ਸਾਢੇ ਛੇ, ਚਾਰ ਚਾਰ ਸਾਢੇ ਚਾਰ ਘੰਟਿਆਂ ਦਾ ਰਾਹ ਹੈਗਾ। ਚਾਹ ਚੂ ਪੀਤੀ ਰਾਹ 'ਚ। ਮੈਂ ਬਲੌਗ ਉੱਥੇ ਜਾ ਕੇ ਸਟਾਰਟ ਕਰਾਂਗੇ, ਕਿਉਂਕਿ ਇੱਕ ਅੱਜ ਸਾਰਾ ਬਲੌਗ ਬਣਾਉਣਾ, ਇੱਕ ਕੱਲ੍ਹ ਨੂੰ ਬਣਾਵਾਂਗੇ। ਦੋ ਦਿਨ ਹਜੇ ਇੱਥੇ ਹੀ ਆ DOLOMITES ਇਟਲੀ, ਜੋ ਕਿ ਸਵਿਸ ਨਾਲ ਸਵਿਸ ਨੂੰ ਟੱਕਰ ਦਿੰਦਾ ਹੈ। ਅਸੀਂ ਉਹ ਜਗ੍ਹਾ ਤੇ ਪਹੁੰਚੇ ਹੋਏ ਆ।
ਮੈਨੂੰ ਤਾਂ ਸੋਹਣਾ ਲੱਗਦਾ ਸੀ ਇਸ ਤੋਂ ਵੀ।
ਮੈਨੂੰ ਵੀ ਅੱਜ ਕੱਲ੍ਹ ਸਵਿਸ ਨਾਲ ਜ਼ਿਆਦਾ ਸੋਹਣੇ ਲੱਗੀ ਜਾਂਦਾ। ਤੇ ਸਾਡੇ ਨਾਲ ਆਏ ਨੇ, ਸਤਿ ਸ੍ਰੀ ਅਕਾਲ ਕਰ ਦੋ ਮਾੜੀ
ਯਾਰ ਦੁਲੇਮਿਤੀ ਏਦਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸ਼ੈਰੀ ਜੀ ਤੇ ਪ੍ਰੀਤ।
ਦੁਲੇਮਿਤੀ ਏਦਾਂ, ਦੁਲੇਮਿਤੀ ਦੀ ਖਾਸੀਅਤ ਇਹ ਹੈ ਵੀ ਇੰਨੀ ਯੂਨੀਕ ਮਾਊਂਟੇਨ ਰੇਂਜ ਕਿਸੇ ਵੀ ਦੁਨੀਆ 'ਚ ਹੋਰ ਪਾਸੇ ਨਹੀਂ ਹੈਗੀ। ਮਤਲਬ ਹਰ ਇੱਕ ਥਾਂ ਤੇ ਹੁੰਦਾ ਵੀ ਇੱਕ ਪਹਾੜ ਸੋਹਣਾ ਜਾਂ
ਹਾਂ ਤੁਸੀਂ ਦੇਖਿਓ ਯਾਰ,
ਯਾਰ ਉਹ ਛੱਡ, ਉਹ ਛੱਡ, ਤੂੰ ਪਹਿਲਾਂ ਡੱਬਾ ਦਿਖਾ ਜਿਹੜਾ ਬੰਦਾ ਲੈ ਕੇ ਆਇਆ।
ਦੋ ਪਹਾੜ ਸੋਹਣਾ,
ਉਹ ਯਾਰ ਬੰਦਾ ਹਨਾ ਨਵੇਂ ਬੂਟ ਲਿਆਇਆ ਪ੍ਰੀਤ, ਤੇ ਨਾਲ ਡੱਬਾ ਵੀ ਚੱਕ ਲਿਆ, ਵੀ ਇਕੱਲੇ ਬੂਟ ਕੱਢ ਲਿਆ ਤੂੰ ਹੈਰਾਨ।
ਨਾਲ ਡੱਬਾ ਚੱਕਿਆ।
ਤੇ ਇੱਧਰ ਦੇਖੋ ਮਾੜਾ ਵਿਊ ਇੱਥੋਂ ਚੈੱਕ ਕਰੋ, ਫਿਰ ਅਸੀਂ ਜਾਂਦੇ ਹਾਂ ਲਾਗੋ ਇੱਥੋਂ ਆਹ
ਆ ਇੱਥੇ ਇੱਥੇ
ਵਾਹ ਦੇਖੋ, ਪ੍ਰੀ ਵੈਡਿੰਗ ਸ਼ੂਟ ਕਰਨ ਆਏ ਆ।
ਪਾਰਕਿੰਗ ਲੱਗ ਜਾਂਦੀ ਇੱਥੇ। ਪ੍ਰੀ ਵੈਡਿੰਗ ਕਰਨ ਆਇਆ, ਸਹੀ ਗੱਲ ਆ, ਦੇਖ ਲੈਂਗੇ ਬਾਈ। ਤੇ ਚੱਲਦੇ ਆ ਇੱਥੋਂ ਤੁਰ ਕੇ, ਮਤਲਬ ਦੋ ਸੌ ਮੀਟਰ ਤੁਰ ਕੇ ਜਾਣਾਗਾ। ਤੇ ਜਿੰਨਾ ਤੁਸੀਂ ਲੇਟ ਆਉਂਗੇ ਬਾਬੇ, ਇੱਕ ਆਹ ਪਾਰਕਿੰਗ ਆ ਇਹਦੀ, ਇੱਕ ਇਦੋਂ ਪਿੱਛੇ ਆ, ਫਿਰ ਉਹ ਫੁੱਲ ਹੋ ਜਾਂਦੀ ਆ, ਫਿਰ ਇੱਕ ਉਦੋਂ ਪਿੱਛੇ ਵਾਲੀ, ਫਿਰ ਉਦੋਂ ਪਿੱਛੋਂ ਦਾ ਬੱਸ ਬੱਸ ਹੀ ਲੈ ਕੇ ਆਉਂਦੀ ਆ ਇੱਥੇ ਤੱਕ, ਤੁਸੀਂ ਆਪਦੀ ਗੱਡੀ ਤੇ ਆ ਸਕਦੇ ਹੋ।
ਘਰੇ ਆ ਜਦ ਜਾਂਦਾ। ਚੱਲ ਯਾਰ ਪ੍ਰੀਤ,
ਤੇ ਚੱਲਦੇ ਆ, ਚੱਲ ਪ੍ਰੀਤ ਯਾਰ ਪਹਿਲਾਂ ਹੀ ਬਹੁਤ ਲੇਟ ਆ।
ਉਹ ਆਪਾਂ ਨਹੀਂ ਜਾਣਾ।
ਤੇ ਲਓ ਜੀ ਸਵੇਰੇ ਦੇਖੋ ਕਿੰਨੇ ਜਾਣੇ ਪਹੁੰਚ ਚੁੱਕੇ ਨੇ। ਇਹ ਕਿਸ਼ਤੀਆਂ ਇਹਨਾਂ ਨੇ ਸਟਾਰਟ ਵੀ ਨਹੀਂ ਕੀਤੀਆਂ ਚਲਾਉਣੀਆਂ। Thank you. ਤੇ ਆਹ ਲਾਈਨ ਵੀ ਆਹ ਦੇ ਲਾਈਆਂ ਪਈਆਂ ਲਾਈਨ 'ਚ।
ਵਿਆਹ ਦੀ ਕਰਤੀ ਸਵੇਰੇ
ਕੀ
ਪੰਜ ਪਰਸਨ
ਆਹੋ ਹਾਂ, ਪੰਜਾਹ ਦੀ ਪੰਤਾਲੀ ਮਿੰਟ, ਪੰਜਾਹ ਦੀ ਪੰਤਾਲੀ ਮਿੰਟ ਟਿਕਟ ਆ ਵੀਰੇ, ਜਿਵੇਂ ਨੇ ਲੈਣੀ ਆ। ਅਸੀਂ ਤਾਂ ਕਾਫੀ ਵਾਰ ਬੈਠੇ ਹੋਏ ਆ ਬਾਈ, ਸਟਾਰਟ ਵੀ ਨਹੀਂ ਹੋਇਆ ਕੰਮ। ਅੱਠ ਵਜੇ ਸਟਾਰਟ ਹੁੰਦਾ ਜੇ ਛੇ ਵਜੇ ਆ। ਗੇੜਾ ਦੇਖਦੇ ਆ, ਜੇ ਦੇਣਾ ਹੋਇਆ ਸਾਈਡ ਤੇ ਦੇ ਲੈਂਦੇ ਆ, ਨਹੀਂ ਤਾਂ ਹੋਇਆ ਨਹੀਂ।
ਤੇ ਇੱਥੇ ਤੂੰ ਇੱਥੇ ਵੀ ਪਾ ਲੈਣੀ ਸਟਾਰਟ, ਇਹ ਵਿੱਚ ਲੈਣਾ ਅੰਦਰ।
ਨਾ ਨਾ ਮੈਂ ਬੈਠੂੰਗਾ।
ਅੱਛਾ।
ਲੈ ਮਿੱਤਰੋ ਡਰੋਨ ਵਾਲੀ ਵੀਡੀਓ ਹੁਣ ਤੁਸੀਂ ਦੇਖਿਓ, ਉੱਡਣ ਲੱਗਿਆ ਕਹਿੰਦੇ, ਉਹ ਵੈਸੇ ਡਾ ਨਹੀਂ ਸਕਦੇ, ਇਹ ਡਾ ਦੇਣਾ।
ਬਾਬੇ ਚਰਚ ਦੇਖੋ ਕਿੰਨੀ ਸੋਹਣੀ ਬਣੀ ਹੋਈ ਹੈ, ਨਿੱਕੀ ਜਿਹੀ ਚਰਚ ਆ।
ਨਹੀਂ ਨਹੀਂ, ਬਰੂਕ ਦੇ
ਤੇ ਇਹਦੇ ਆਲੇ ਦੁਆਲੇ ਦੀ ਗੇੜਾ ਵੀ ਨਿਕਲਦਾ, ਉਹ ਅੱਜ ਅਸੀਂ ਦੇਣਾ ਨਹੀਂ ਹੈਗਾ ਕਿਉਂਕਿ ਦਿੱਤਾ ਹੋਇਆ ਗੇੜਾ ਵੀ। ਅੱਗੇ ਤੁਸੀਂ ਬਲੌਗ ਦੇਖ ਸਕਦੇ ਹੋ ਪੁਰਾਣੇ, ਲਾਗੋ ਦੀ ਬਰਾਈਸ PENDU ITALIAN ਭਰ ਲਿਓ। ਤੇ ਲਾਗੋ ਇਸ ਵਾਰ ਵਧੀਆ ਭਰੀ ਆ, ਪਿਛਲੀ ਵਾਰ ਬਰਫ਼ ਘੱਟ ਪੈਣ ਕਰਕੇ ਜਮਾਂ ਹੀ ਥੱਲੇ ਗਿਆ ਪਿਆ ਸੀ ਪਾਣੀ, ਮਤਲਬ ਉੱਥੇ ਤੱਕ ਹੀ ਸੀ ਪਾਣੀ। ਤੇ ਲੋਕ ਉਹ ਪ੍ਰੀ ਵੈਡਿੰਗ ਸ਼ੂਟ ਕਰ ਰਹੇ ਆ, ਉਹ ਪੈਸੇ ਪੂਸੇ ਦੇ ਕੇ ਆਏ ਹੋਣਗੇ ਬੁਕਿੰਗ ਕਰਾ ਕੇ, ਮਤਲਬ ਹਜੇ ਗੇਟ ਬੰਦ ਆ, ਇਕੱਲੇ ਉਹਨਾਂ ਨੂੰ ਹੀ ਵੜਨ ਦਿੱਤਾ ਉੱਥੇ। ਤੇ ਡਰੋਨ ਨੂੰ ਇੱਥੇ ਅਲਾਉਡ ਨਹੀਂ ਹੈਗਾ, ਅਸੀਂ ਚਾੜ੍ਹ ਤਾਂ ਦਿੱਤਾ, ਹੁਣ ਉਹੀ ਚੱਲ ਰਿਹਾ। ਦੇਖੋ ਕਿੱਥੇ ਕਾ ਆਪਣਾ ਡਰੋਨ ਬਾਈ।
ਆਪਣਾ ਡਰੋਨ
ਵੀਡੀਓ ਬਣ ਰਹੀ, ਦੇਖ।
ਤੇ ਇੰਸਟਾ ਵਾਲੀਆਂ ਵੀਡੀਓ ਤੁਸੀਂ ਦੇਖ ਸਕਦੇ ਹੋ।
ਉੱਪਰ ਤਾਂ ਫਿਰਦਾ।
ਜੇ ਘੁੰਮਣ ਫਿਰਨ ਵੀ ਅਸੀਂ ਜੇ ਕਿਤੇ ਪਹਿਲਾਂ ਜਾਂਦੇ ਹਾਂ, ਜਸ ਅੰਡਰਸਕੋਰ ਸਿੱਧੂ ਅੱਠ ਸੌ ਪਚਵੰਜਾ ਇੰਸਟਾ ਫੋਲੋ ਕਰਕੇ ਰੱਖੋ, ਪਹਿਲਾਂ ਉੱਥੇ ਆ ਜਾਂਦੀ ਹੈ ਵੀਡੀਓ, ਇੱਥੇ ਥੋੜ੍ਹਾ ਜਿਹਾ ਲੇਟ ਆਉਂਦਾ ਕੰਮ।
ਮੈਨੂੰ ਘੁਮਾ
ਤੇ ਬਸ ਇਹ ਦੇਖ ਲਓ ਤੁਸੀਂ ਲਾਗੋ ਦੀ ਬਰਾਈਸ ਮੇਨ ਆਪਣਾ ਹੈਗਾ ਪਰਪਸ ਲਾਗੋ ਦੀ ਸੋਰਾਪਿਸ, ਉਹ ਦਿਖਾਵਾਂਗੇ ਤੁਹਾਨੂੰ ਨਿਊ ਚੀਜ਼। ਆਹ ਤਾਂ ਅੱਗੇ ਵੀ ਵਲੋਗਾਂ ਦਿਖਾਈ ਹੋਈ, ਪਰ ਸੋਹਣੀ ਇਹ ਵੀ ਬਹੁਤ ਆ। ਜੇ ਕਿਸੇ ਨੇ ਫੈਮਿਲੀ ਨਾਲ ਆਉਣਾ ਤਾਂ ਬੈਸਟ ਆ ਇਹ ਇਟਲੀ 'ਚ ਵੀ ਪ੍ਰੀ ਵੈਡਿੰਗ ਕਰਾਉਣੀ ਆ।
ਪ੍ਰੀ ਵੈਡਿੰਗ ਕਰਾਉਣੀ ਆ ਜੇ ਕਿਸੇ ਨੇ ਵੀ ਤਾਂ ਬੁਕਿੰਗ ਕਰਾਉਣੀ ਪੈਂਦੀ ਆ, ਸਵੇਰੇ ਆਉਣਾ ਪੈਂਦਾ।
ਤੇ ਚਲੋ ਵੀ ਊਂ ਜੇ ਕਿਸੇ ਨੇ ਫੈਮਿਲੀ ਨਾਲ ਆਉਣਾ, ਟਰੈਕਿੰਗ ਵੀ ਇਹਦੀ ਇੰਨੀ ਔਖੀ ਨਹੀਂ ਹੈਗੀ। ਆਲੇ ਦੁਆਲੇ ਦੀ ਗੇੜਾ ਤੇ ਕਿਸ਼ਤੀ ਦਾ ਪੰਜਾਹ ਯੂਰੋ 'ਚ ਪੰਤਾਲੀ ਮਿੰਟ ਝੂਟਾ, ਪੰਤਾਲੀ ਮਿੰਟ 'ਚ ਬੰਦਾ ਰੱਜ ਜਾਂਦਾ ਪੂਰਾ।
ਵਾਲੀ
ਤੇ ਇੱਥੇ ਆ ਸਕਦਾ, ਬਹੁਤ ਸੋਹਣੀ ਜਗ੍ਹਾ ਇਹਦੇ ਆਲੇ ਦੁਆਲੇ ਹੋਰ ਬਹੁਤ ਘੈਂਟ ਘੈਂਟ ਜਗ੍ਹਾ ਨੇ, ਦੋਲੋਮਿਤੀ ਸਾਰਾ ਹੀ ਸੋਹਣਾ ਯਾਰ। ਲਓ ਵੀ ਮਿੱਤਰੋ, ਲਾਗੋ ਦੀ ਬਰਾਈਸ ਤੋਂ ਥੋੜਾ ਜਿਹਾ ਇੱਧਰ ਆ ਗਏ, ਮੁੰਡੇ ਖਾਂਦੇ ਹੋਏ ਸੈਂਡਵਿਚ। ਤੇ ਇੱਥੇ ਨੇੜੇ ਇੱਕ ਮਾਰਕੀਟ ਪੈਂਦੀ ਆ, ਡੈਸਪਰ ਨਾਮ ਆ, ਤੇ ਉਹ ਚੋਂ ਬਰਫ਼ ਲੈ ਕੇ ਆਏ ਆ ਫਰਿੱਜ 'ਚ ਰੱਖਣ ਨੂੰ ਵੀ ਸਮਾਨ ਠੰਡਾ ਰਵੇ।
ਅਬੇ
ਪ੍ਰੀਤ ਨਿਕਲਿਆ ਫੋਨ 'ਚੋਂ, ਆਲੇ ਦੁਆਲੇ ਬਿਊਟੀ ਇੰਜੋਏ ਕਰ ਯਾਰ ਤੂੰ।
ਨਾਈਸ ਆ ਯਾਰ, ਬੜੇ ਸਵਾਦ ਆ।
ਸੈਂਡਵਿਚ ਘਰ ਦੇ ਤਿਆਰ ਕੀਤੇ ਆ,
ਹਾਂ।
ਲਾਹੌਰ ਹੋਮਮੇਡ।
ਕਿਆ ਬਾਤ ਹੈ, ਕਿਆ ਬਾਤ ਹੈ। ਨਾਲ ਨਾਲ ਵਿਊ ਇੰਜੋਏ ਕਰਦੇ ਹੋਏ।
ਉਹ ਇੱਕ ਗੱਲ ਆ, ਇਹੋ ਜਿਹੇ ਵਿਊ 'ਚ ਖੜ ਕੇ ਕੁਛ ਖਾ ਲਓ, ਸਵਾਦ ਹੀ ਲੱਗਦਾ ਗਾ।
ਹੂੰ ਸਹੀ ਗੱਲ ਆ। ਜਿਵੇਂ ਜਿਵੇਂ ਧੁੱਪ ਨਿਕਲੀ ਜਾਂਦੀ ਆ, ਥੋੜੀ ਜਿਹੀ ਗਰਮੀ ਵੀ ਹੋਈ ਜਾਂਦੀ ਆ। ਸਵੇਰ ਦਾ ਪੂਰੀ ਠੰਡ ਲੱਗ ਰਹੀ ਸੀ, ਚਲੋ ਵਧੀਆ ਨਾਈਸ ਮੌਸਮ ਹੋ ਗਿਆ। ਤੇ ਯਾਰ ਦੇਖੋ ਵੀ ਸਵਿਟਜ਼ਰਲੈਂਡ ਦੀ ਫਸਟ ਕਾਪੀ ਹੋਈ ਹੈ ਨਾ,
ਹੂੰ
ਵੈਸੇ ਕभी ਕਹਤੇ ਕਹਿਣਾ
ਵੀ ਉੱਧਰ ਸੋਹਣਾ ਹੀ ਹੈ ਯਾਰ, ਇੰਟਰਲੇਕਨ ਵਾਲੇ ਇਲਾਕੇ ਵਾਂਗੂ ਹੈ ਇਹ ਸਾਰਾ, ਜਿਹੜਾ ਉਹਨਾਂ ਦਾ ਮੇਨ ਇਲਾਕਾ।
ਹੂੰ
ਦੋਲੋਮਿਤੀ ਆਇਓ ਬਾਬੇ, ਬਹੁਤ ਆਪਣੇ ਲੋਕਾਂ ਨੂੰ ਘੱਟ ਪਤਾ ਇਹਦੇ ਬਾਰੇ ਜਿਹੜੇ ਇੰਡੀਆ ਤੋਂ ਆਉਂਦੇ ਆ ਘੁੰਮਣ।
ਜਾਂ ਜਿਹੜੇ ਇਟਲੀ ਘੁੰਮਣ ਆਉਂਦੇ ਆ, ਦੂਜੇ ਜਗ੍ਹਾ ਰਹਿ ਨਹੀਂ, ਸਿੱਧਾ ਦੋਲੋਮਿਤੀ ਉੱਤਰੋ ਬਸ।
ਹਾਂ, ਦੋਲੋਮਿਤੀ ਜ਼ਰੂਰ ਰਹਿ ਕੇ ਜਾਓ ਇੱਥੇ, ਚਾਰ ਪੰਜ ਦਿਨ ਚਾਹੀਦੇ ਆ ਤੁਹਾਨੂੰ, ਊਂ ਤਾਂ ਵੱਧ ਦਿਨ ਚਾਹੀਦਾ, ਚਾਰ ਪੰਜ ਦਿਨਾਂ 'ਚ ਵਧੀਆ ਚੱਲ ਮੇਨ ਮੇਨ ਲੋਕੇਸ਼ਨਾਂ ਘੁੰਮ ਲਓਗੇ। ਸਚੇਦਾ, ਤ੍ਰੈਚਿਮੇ ਲਾਵਾਰੇ ਤੋਂ, ਲਾਗੋ ਦੀ ਬਰਾਈਸ, ਲਾਗੋ ਦੀ ਕਰੇਸਾ, ਹੋਰ ਕਿਹੜੇ
ਸਚੇਦਾ
ਸਵਾਰਾ ਪੈਸਾ
ਸਚੇਦਾ ਕਹਿਦਾ
ਥੋੜਾ ਪਿੱਛੇ ਬਸ ਤੁਰਨਾ ਪੈਣਾ।
ਹਾਂ, ਸੋਰਾਪਿਸ।
ਤੇ ਉਹ ਜਿਹੜਾ ਉਹ ਸੀਗਾ
ਤੇਰੇ ਮੇਰੀ ਲੂੰ।
ਹੋਰ ਵੀ ਯਾਰ ਤੁਹਾਨੂੰ ਇੱਥੇ ਗੱਡੀ 'ਚ ਘੁੰਮਦਿਆਂ ਨੀ ਬਹੁਤ ਸਵਾਦ ਆਈ ਜਾਣਾ ਯਾਰ, ਆਲੇ ਦੁਆਲੇ ਲੋਕੇਸ਼ਨ ਇੰਨੇ ਸੋਹਣੇ ਸੋਹਣੇ ਪਿੰਡ, ਸਿਰਾ ਹੀ ਆ ਕੰਮ। ਚਲੋ ਖਾ ਲਈਏ ਮਿੱਤਰੋ।
ਕੱਚੇ ਦੇ ਵਿੱਚ।
What a beauty man, what a beauty, ਕਰੋ ਚੈੱਕ।
ਲਓ ਵੀ ਆਹ ਪਲੇਸ ਮੇਰੇ ਵੱਲੋਂ ਰਿਕਮੈਂਡਡ ਆ ਤੁਹਾਨੂੰ, ਮੋਸਟ ਰਿਕਮੈਂਡਡ, ਵੀ ਜ਼ਿਆਦਾ ਤੋਂ ਜ਼ਿਆਦਾ ਜੇ ਕੋਈ ਇਟਲੀ ਆਉਂਦਾ ਤਾਂ ਇੱਥੇ ਜ਼ਰੂਰ ਆਓ। ਦੋਲੋਮਿਤੀ ਦਾ ਹਾਰਟ ਆ ਇਹ, ਇੱਥੇ ਦਿਲ ਵਸਦਾ ਦੋਲੋਮਿਤੀ ਦਾ। ਤੇ ਲੇਕ ਦਾ ਨਾਮ ਹੈਗਾ ਮਿਜ਼ੋਰੀਨਾ। ਤੇ ਇੱਕ ਉੱਤੇ ਇੱਥੋਂ ਤ੍ਰੈ ਚਿਮੇ ਨੂੰ ਹੋ ਜਾਂਦੀ ਆ ਟਰੈਕਿੰਗ। ਉਹ ਉਹਦੇ ਉਹ ਤੁਹਾਨੂੰ ਗੱਡੀਆਂ ਖੜੀਆਂ ਦਿਖਾਉਣਾ ਉੱਥੇ, ਉਹ ਉਹਦੇ ਲੋਕਾਂ ਦੇ ਕੈਂਪ ਵਗੈਰਾ ਲਾਏ ਗੱਡੀਆਂ ਖੜੀਆਂ। ਉਹ ਤ੍ਰੈ ਚਿਮੇ ਵਾਲੀਆਂ ਪਹਾੜੀਆਂ ਨੇ ਸਾਹਮਣੇ, ਉਹਨਾਂ ਦੇ ਆਲੇ ਦੁਆਲੇ ਦੀ ਟਰੈਕਿੰਗ ਹੁੰਦੀ ਆ। ਬਹੁਤ ਸੋਹਣੀ ਟਰੈਕਿੰਗ ਆਈ, ਪਹਿਲੇ ਸਾਲ ਕੀਤੀ, ਜੇ ਕੋਈ ਦੇਖਣਾ ਚਾਹੁੰਦਾ ਵਲੌਗ ਵੀ ਦੇਖ ਸਕਦਾ। ਤੇ ਆਹ ਇਲਾਕਾ ਹੀ ਇੰਨਾ ਸੋਹਣਾ ਯਾਰ, ਇੱਕ ਮਿਜ਼ੋਰੀਨਾ ਟਰੈਕਿੰਗ, ਇੱਥੇ ਹੋਰ ਵੀ ਟਰੈਕਿੰਗਾਂ ਵਾਧੂ ਨੇ, ਜਿੰਨੀਆਂ ਮਰਜ਼ੀ ਤੁਸੀਂ ਹਾਈਕਾਂ ਟਰੈਕਾਂ ਟਰੈਕਿੰਗਾਂ ਟ੍ਰੇਲਸ ਜਿੰਨਾ ਮਰਜ਼ੀ ਕਰ ਸਕਦੇ ਹੋ। ਤੇ ਇੱਧਰ ਦੇਖੋ ਕਿਆ ਵਿਊ ਆ ਯਾਰ, ਜੰਨਤ ਹੈ ਬਾਬੇ ਓਏ ਜੰਨਤ। ਇਟਲੀ ਇਕੱਲਾ ਤੁਸੀਂ ਉਹ ਨਾ ਸਮਝਿਆ ਕਰੋ ਵੈਨਿਸ ਤੇ ਮਿਲਾਨ, ਰੋਮ ਉੱਧਰ ਨਾ, ਵੀ ਇਹੋ ਜਿਹੀਆਂ ਜਗ੍ਹਾ ਦੇਖੋ ਇਟਲੀ ਦੀਆਂ ਪਹਾੜੀਆਂ ਨਾ। ਸਵਿਟਜ਼ਰਲੈਂਡ ਤੋਂ ਆਹ ਇਲਾਕਾ ਤਾਂ ਉੱਪਰ ਹੀ ਹੈ ਯਾਰ, ਸਵਿਟਜ਼ਰਲੈਂਡ ਵੀ ਨਹੀਂ ਇੰਨਾ ਸੋਹਣਾ ਹੈਗਾ ਜਿੰਨਾ ਆਹ ਇਲਾਕਾ ਸੋਹਣਾ ਹੈਗਾ। ਤੁਸੀਂ ਕਹਿੰਦੇ ਹੋ ਸਵਿਟਜ਼ਰਲੈਂਡ ਜਾ ਕੇ ਐਂ ਕਹਿੰਦੇ ਆ ਵੀ ਇਹਦੇ ਜਿੰਨਾ ਕੋਈ ਸੋਹਣਾ ਨਹੀਂ, ਪਰ ਆਹ ਇਲਾਕਾ ਤਾਂ ਸੱਚੀ ਸਵਿਟਜ਼ਰਲੈਂਡ ਨੂੰ ਮਾਤ ਪਾਉਂਦਾ ਹੈਗਾ। ਚਾਹੇ ਸਰਦੀਆਂ 'ਚ ਆ ਜਾਓ, ਚਾਹੇ ਆ ਜਾਓ ਗਰਮੀਆਂ 'ਚ। ਪ੍ਰੀਤ, ਕੋਈ ਸੁਝਾਅ ਦੇਣਾ ਚਾਹੇ ਤੂੰ?
ਜਾਂ ਇਹੀ ਹੈ ਵੀ ਦੋਲੋਮਿਤੀ ਬਹੁਤ ਸੋਹਣਾ ਹੈ, ਨਾਈਸ।
ਹਾਂ, ਤੇ ਬਲੌਗ ਯਾਰ ਅੱਜ ਇਹ ਚਲਾਈ ਜਾਣਾਗਾ, ਪੈਂਤੀ ਚਾਲੀ ਮਿੰਟ ਦਾ ਬਣ ਜੂ, ਕੌਣ ਨਹੀਂ ਹੁੰਦਾ। ਪੂਰੀ ਅੱਜ ਟਰੈਕਿੰਗ ਕਰਕੇ ਤੁਹਾਨੂੰ ਦਿਖਾਵਾਂਗੇ, ਕਿਉਂਕਿ ਪਿਛਲੀ ਵਾਰ ਮੈਂ ਚਾਰ ਪੰਜ ਬਲੌਗ ਬਣਾ ਲਏ, ਉਹ ਫਿਰ ਉਵੇਂ ਸਵਾਦ ਨਹੀਂ ਆਉਂਦਾ।
ਯਾਰ ਮੈਂ ਕਹਿੰਦਾ
ਦੋ ਬਲੌਗ ਹੀ ਬਣਾਉਣੇ, ਇੱਕ ਅੱਜ ਇੱਕ ਕੱਲ੍ਹ ਨੂੰ। ਹਾਂਜੀ ਹਾਂਜੀ,
ਹੈ ਜੱਸੇ, ਮੈਂ ਕਹਿੰਦਾ ਸੋਈਏ ਯਾਰ ਉਰੇ ਯਾਰ।
ਸਹੀ ਗੱਲ ਆ, ਇੱਥੇ ਤਾਂ ਸੌਣ ਦਾ ਵੀ ਸਵਾਦ ਆਊਗਾ, ਘਾਹ 'ਚ ਲਟ ਜਾਵੇ ਬੰਦਾ ਹਨਾ। ਬਾਬੇ ਬੰਦੇ ਸਾਡੇ ਗਏ ਹੋਏ ਆ ਅੰਦਰ ਬਾਹਰ ਤੇ, ਮਤਲਬ ਉਹਨਾਂ ਨੂੰ ਕਾਫੀ ਵਗੈਰਾ ਪੀਣੀ ਆ, ਉਹ ਕਹਿੰਦੇ ਅਸੀਂ ਕਿਹਾ ਮੈਂ ਤੇ ਪ੍ਰੀਤ ਨੇ ਕਿਹਾ ਅਸੀਂ ਨਹੀਂ ਪੀਣੀ ਹੈਗੀ। ਤੇ ਆਹ ਗੱਡੀਆਂ ਦੇਖੋ ਯਾਰ ਕਿੰਨੀਆਂ ਸੋਹਣੀਆਂ ਆ ਕੇ ਰੁਕੀਆਂ ਨੇ ਇੱਥੇ, ਲਾਈਨ ਚ ਲਾਤੀਆਂ, ਪੰਜ ਛੇ ਗੱਡੀਆਂ ਨੇ ਇਕੱਠੀਆਂ, ਹਜੇ ਹੋਰ ਵੀ ਇੰਨਾ ਨਹੀਂ ਪਤਾ ਮਗਰ ਆਉਂਦੇ ਹੋਣ। ਪਰ ਦੇਖੋ ਵਿੰਟੇਜ ਕਾਰਾਂ ਵਿੱਚ ਬੁੜੇ ਹੀ ਹੁੰਦੇ ਆ ਸੈਂਪਰੇ ਵਿੰਟੇਜ ਕਾਰਾਂ ਦੇ ਆਲਵੇਜ਼। ਦੇਖੋ ਸਿੱਧਾ ਹੀ ਸੜਕ ਤੇ ਹੀ ਲਾਤੀਆਂ ਗੱਡੀਆਂ, ਕੋਈ ਚੱਕਰ ਨਹੀਂ ਕਹਿੰਦੇ। ਤੇ ਆਹ ਵਿਊ ਦੇਖਣ ਨੂੰ ਰੁਕੇ ਨੇ, ਕਿਸੇ ਦਾ ਵੀ ਯਾਰ ਦਿਲ ਕਰੂਗਾ ਇੱਥੇ ਰੁਕਣ ਨੂੰ, ਕੋਈ ਵੀ ਆਊਗਾ ਨਾ। ਤੁਸੀਂ ਯਾਰ ਜੰਨਤ ਬਿਊਟੀ ਤਾਂ ਦੇਖੋ ਕਿੰਨੀ ਸੋਹਣੀ ਹੈ ਯਾਰ, ਹਰੇਕ ਦਾ ਦਿਲ ਕਰੂ ਇੱਥੇ ਰੁਕਣ ਨੂੰ। ਤੇ ਬਸ ਸਾਡੀ ਜਗ੍ਹਾ ਹੈਗੀ ਇੱਥੋਂ ਪੰਜ ਕੁ ਕਿਲੋਮੀਟਰ ਆ ਨਾ ਆਪਣਾ ਇੱਥੇ ਰਾਹ,
ਹਾਂ, ਦਸ ਮਿੰਟ ਦਾ ਰਹਿ ਗਿਆ।
ਪੰਜ ਕੁ ਦਸ ਕੁ ਮਿੰਟ ਦਾ ਰਹਿ ਗਿਆ। ਤੇ ਬਸ ਇੱਥੋਂ ਉਦੋਂ ਬਾਅਦ ਅਸੀਂ ਟਰੈਕਿੰਗ ਸਟਾਰਟ ਕਰਦੇ ਹਾਂ। ਜੁੜੇ ਰਹੋ ਵਲੌਗ ਨੂੰ, ਉਹਨਾਂ ਨਾਲ ਲਾਈਕ ਕਮੈਂਟ ਸ਼ੇਅਰ ਸਬਸਕ੍ਰਾਈਬ ਕਰ ਲਓ, ਤੇ ਵਲੌਗ ਆਉਂਦੇ ਰਹਿਣਗੇ। ਹੁਣ ਗਰਮੀਆਂ ਚੱਲ ਰਹੀਆਂ ਨੇ, ਹਜੇ ਅਗਸਤ ਮੇਨ ਟੂਰ ਵੀ ਕਰਨੇ ਆ ਆਪਾਂ। ਇਹ ਹਜੇ ਛੋਟੇ ਮੋਟੇ ਟੂਰ ਨੇ ਇੱਕ ਦੋ ਦਿਨ ਵਾਲੇ, ਫਿਰ ਵੱਡੇ ਟੂਰ ਚੱਲਣਗੇ।
ਅਗਸਤ ਚ ਮੈਂ ਹੈ ਨਹੀਂ ਵਲੌਗਰ।
ਅਗਸਤ 'ਚ ਵਧਾਈਆਂ ਹੋ ਜਾਣੀਆਂ ਨੇ ਇੱਧਰ, ਕੋਈ ਚੱਕਰ ਨਹੀਂ, ਦੱਸਾਂਗੇ।
ਤੇ ਲੋ ਵੀ ਮਿੱਤਰੋ, ਪਾਰਕਿੰਗ ਮਿਲ ਚੁੱਕੀ ਆ। ਪਾਰਕਿੰਗ ਇੱਥੇ ਐਂ ਸੜਕ ਦੇ ਆਲੇ ਦੁਆਲੇ ਲਾਉਣੀ ਪੈਂਦੀ ਆ। ਪਹਿਲਾਂ ਥੱਲੋਂ ਦੇਖੀ ਸੀ, ਉੱਥੇ ਤਾਂ ਮਿਲੀ ਨਹੀਂ ਹੈਗੀ। ਕਿੰਨੇ ਕਿਲੋਮੀਟਰ ਦੀ ਆ ਟਰੈਕਿੰਗ ਆਪਣਾ ਸ਼ਰੀ?
ਤੇ ਚਾਰ ਘੰਟੇ ਦੀ।
ਚਾਰ ਘੰਟੇ। ਕਿਲੋਮੀਟਰ ਪਤਾ ਨਹੀਂ?
ਇਹ ਹੈਗੀ ਆ ਦੋ ਹਜ਼ਾਰ ਮੀਟਰ ਉਚਾਈ ਤੇ ਆ।
ਦੋ ਹਜ਼ਾਰ ਮੀਟਰ ਉਚਾਈ ਆ, ਉੱਤੇ ਜਾ ਕੇ ਤੁਹਾਨੂੰ ਕਿਲੋਮੀਟਰ ਦੱਸ ਦਾਂਗੇ ਕਿੰਨੇ ਆ।
ਦੋ ਕਿਲੋਮੀਟਰ, ਦੋ ਹਜ਼ਾਰ ਮੀਟਰ ਜੇ ਕਹਿ ਰਿਹਾ।
ਦੋ ਹਜ਼ਾਰ ਮੀਟਰ ਉਚਾਈ ਤਾਂ ਜ਼ਰੂਰੀ ਥੋੜੀ ਆ ਤੋਂ ਲੈ।
ਦੋ ਕਿਲੋਮੀਟਰ ਹੈ।
ਨੌ ਦਸ ਕਿਲੋਮੀਟਰ
ਹੱਦ ਹੋ ਗਈ।
ਉਚਾਈ ਹੋਰ ਚੀਜ਼ ਹੁੰਦੀ ਹੈ, ਕਿਲੋਮੀਟਰ ਹੋਰ।
ਨਹੀਂ ਨਹੀਂ, ਐਲਟੀਟਿਊਡ ਕਹਿ ਰਿਹਾ ਮੈਂ।
ਐਟੀਟਿਊਡ ਹੋਰ ਗੱਲ ਹੋ ਰਿਹਾ।
ਉੱਦਾਂ ਆਪਾਂ ਹੈਗੀ ਆ,
ਆਲਟੀਟਿਊਡ ਜੇ ਦੋ ਹਜ਼ਾਰ, ਅਸੀਂ ਉਦੋਂ ਦੋ ਹਜ਼ਾਰ ਗਏ ਸੀ, ਅਸੀਂ ਅੱਠ ਕਿਲੋਮੀਟਰ ਚੜੇ ਸੀ।
ਇਹ ਵੀ ਅੱਠ ਨੌ ਕਿਲੋਮੀਟਰ ਆ।
ਹੈਗੀ ਇੰਨੀ ਕੁ ਤਾਂ ਯਾਰ।
ਇੰਨੀ ਹੈਗੀ ਆ ਬਾਬੇ, ਉਹ ਸ਼ਹਿਰੀ ਨੂੰ ਘੱਟ ਵੱਧ ਹੀ ਪਤਾ ਨਾ, ਇਹ ਆ ਕੇ ਗਿਆ, ਸਾਡੇ ਚੋਂ ਇਹੀ ਆਇਆ, ਇਹਨੂੰ ਹੀ ਨਹੀਂ ਪਤਾ ਹੈਗਾ ਬੰਦਾ।
ਇਹ ਇਹ ਮੇਰੇ ਨਹੀਂ, ਇਹ ਇਹ ਹੈਗੀ ਆ ਬਾਈ ਕਿਲੋਮੀਟਰ।
ਬਾਈ ਕਿਲੋਮੀਟਰ ਆਉਣ ਜਾਣ?
ਆਉਣ ਜਾਣ ਨਹੀਂ, ਕੱਲੀ ਜਾਣ।
ਨਹੀਂ ਯਾਰ, ਇੰਨੀ ਨਹੀਂ ਹੋ ਸਕਦੀ।
ਲੈ ਚੜਨਾ ਦੇਖ ਲਓ, ਉਹ ਪਹਾੜ ਨਹੀਂ ਲੈਣਾ ਸਿੱਧਾ।
ਚਲੋ ਦੇਖਦੇ ਆ ਬਾਬੇ, ਇੱਧਰ ਕਿਤੇ ਪਹਾੜੀਆਂ ਤੇ ਚੜਨਾ ਤੇ ਲੈ ਕੇ ਬਾਬੇ ਦਾ ਨਾਂ ਕਰਦੇ ਆ ਸ਼ੁਰੂ। ਹੌਲੀ ਹੌਲੀ ਪਹੁੰਚ ਜਾਂਗੇ ਤਾਂ ਕਿੱਡੇ ਡੇ ਖਾਂਦੇ ਤੇ ਕਿਰਾਂ ਪਾਣੀ ਪੂਣੀ ਪੀ ਲਈਏ।
ਆ ਗੁੱਸਾ ਲੱਗ ਰਿਹਾ।
ਰੈਡੀ ਆ? ਟੈਂਟ ਲੈ ਕੇ ਚੱਲੇ ਆਂ, ਲਾ ਨਹੀਂ ਸਕਦੇ ਉੱਥੇ ਅਸੀਂ, ਪਰ ਲਾਵਾਂਗੇ ਜੇ ਜਗ੍ਹਾ ਮਿਲੀ ਕਿਤੇ, ਜੇ ਮਾੜਾ ਮੋਟਾ ਲੱਗਦਾ ਹੋਇਆ ਦਾ ਪੇਜ ਤਾਂ, ਨਹੀਂ ਫਿਰ ਕਿਤੇ ਆ ਕੇ ਹੋਰ ਲਾਵਾਂਗੇ। ਧੁੱਪ ਬਹੁਤ ਲੱਗ ਰਹੀ ਹੈ ਯਾਰ ਹਨਾ, ਗਰਮੀ ਗਰਮੀ ਨਹੀਂ ਹੈਗੀ, ਮਤਲਬ ਲੜ ਰਹੀ ਆ ਧੁੱਪ ਇੱਕਦਮ, ਸੂਰਜ ਨੇੜੇ ਆ ਇੱਥੇ ਪੂਰਾ। ਦੇਖੋ ਸ਼ਾਈਨਿੰਗ ਕਰ ਰਿਹਾ ਪੂਰਾ। Let's go
ਕਰਾਓ ਪੂਰੀ।
ਬਾਬਿਓ। ਪੂਰਾ ਘੰਟਾ ਹੋ ਗਿਆ ਸਾਨੂੰ ਇੱਥੇ ਖੜਿਆਂ ਨੂੰ। ਪਹਿਲਾਂ ਖਾਦਾ ਪੀਤਾ, ਹੁਣ ਸੈਟਲਮੈਂਟ ਨਹੀਂ ਆ ਰਹੀ ਉਹਦੀ। ਸਮਾਨ ਬਾਹਲਾ ਲਿਆਏ ਉੱਤੇ, ਲੈ ਕੇ ਪਤਾ ਨਹੀਂ ਕਿਵੇਂ ਜਾਣਾ। ਇਹਨਾਂ ਨਹੀਂ ਪਤਾ ਸਾਨੂੰ ਐਂ ਮੋੜ ਕੇ ਲਿਆਉਣਾ ਪਏ ਸਮਾਨ। ਉੱਤੇ ਟੈਂਟ ਲਾਉਣ ਨਾ ਦੇਣ ਉੱਤੋਂ, ਜੇ ਐਂ ਮੁੜਨਾ ਪੈ ਗਿਆ ਵਾ ਸਾਰਾ ਟੈਂਟ ਜਿਹਾ ਚੱਕ ਕੇ। ਤਿੰਨ ਬੈਗ ਤਾਂ ਵੱਡੇ ਵੱਡੇ ਫੁੱਲ ਨੇ, ਇੱਕ ਉਹ ਪ੍ਰੀਤ ਵਾਲਾ ਥੋੜਾ ਜਿਹਾ ਛੋਟਾ, ਉਹ ਵੀ ਫੁੱਲ ਆ।
ਐ ਤਾਂ ਕਿ ਮਨਾ,
ਬੈਗ ਸਾਡੇ ਕੋਲ ਹੋਰ ਵੀ ਦੋ ਫੁੱਲ ਨੇ, ਉਹ ਥੱਲੇ ਛੱਡ ਕੇ ਜਾਣੇ ਆ।
ਸਿੱਧੀ ਸਿੱਧੀ ਗੱਲ ਆ, ਟੈਂਟ ਲਾਉਣਾ ਹੈ ਤਾਂ ਮਨਾ ਹੈਗਾ।
ਹਾਂ ਚਲੋ ਦੇਖਦੇ ਆ, ਪਰ ਜਿਹੜੀ ਬਿਊਟੀ ਆ ਨਾ ਬਾਬੇ ਯਾਰ, ਔਸਮ ਦੋਲੋਮਿਤੀ ਬਾਬੇ, ਆ ਕੇ ਜਾਓ ਸਾਰੇ ਜਣੇ ਇੱਕ ਵਾਰ, ਮੋਸਟ ਮੋਸਟ ਰਿਕਮੈਂਡਡ ਆ ਤੁਹਾਨੂੰ ਇਹ ਮੇਰੇ ਵੱਲੋਂ। ਇਟਲੀ 'ਚ ਰਹਿਣਾ, ਇਟਲੀ ਦੀ ਸਾਰਿਆਂ ਨਾਲੋਂ ਪਹਿਲੀ ਪਲੇਸ ਇਹ ਆ ਵੀ ਤੁਸੀਂ ਦੋਲੋਮਿਤੀ ਆ ਕੇ ਜਾਓ। ਲੋ ਜੀ ਮਿੱਤਰੋ, ਡੇਢ ਦੋ ਘੰਟੇ ਇੱਥੇ ਖਰਾਬ ਕਰਨ ਤੋਂ ਬਾਅਦ ਅਸੀਂ ਤੁਰ ਪਏ ਆ ਟਰੈਕਿੰਗ ਵਾਸਤੇ। ਬੈਗ ਲੱਦਿਆਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ, ਕੋਈ ਵੀ ਅੰਦਾਜ਼ਾ ਲਾ ਸਕਦਾ ਮੁੰਡੇ ਟੈਂਟ ਲਾਉਣਗੇ। ਮਨਾਹੀ ਦੇ ਵਿੱਚ ਵੀ ਟੈਂਟ ਲਾਏ ਜਾਣਗੇ। ਬੈ ਬਹੁਤ ਜਨਤਾ ਲਾਉਂਦੀ ਆ ਮਨਾਹੀ ਦੇ ਵਿੱਚ ਵੀ, ਕਿਉਂਕਿ ਇਟਲੀ 'ਚ ਹੁਣ ਇਹਨਾਂ ਨੇ ਸਾਰੇ 'ਚ ਲਗਭਗ ਟੈਂਟ ਲਾਉਣੇ ਬੰਦ ਕਰਤੇ, ਕਿਉਂਕਿ ਲੋਕ ਗੰਦ ਬਹੁਤ ਪਾਉਂਦੇ ਸੀ, ਆਪਦਾ ਬੋਤਲਾਂ ਬਾਤਲਾਂ ਉੱਥੇ ਹੀ ਸੱਟ ਜਾਂਦੇ ਸੀ ਸਾਰੇ ਟੈਂਟ ਲਾ ਕੇ।
ਮੈਂ ਤਾਂ ਇੱਕ ਗੱਲ ਕਹਿਤੀ, ਮੇਰੀ ਗੱਲ ਸੁਣ ਲੈ ਬੁੱਟੇ, ਜੇ ਟੈਂਟ ਨਾ ਵੀ ਲਾਉਣਾ ਪਿਆ, ਬੈਠ ਕੇ ਮੁੜੇ ਆਣਾ ਆਪਾਂ, ਸਾਰੀ ਰਾਤ ਬੈਠਣਾ ਉੱਥੇ ਏਦਾਂ ਹੀ,
ਹਾਂਜੀ, ਉੱਥੇ ਹੀ ਰਹਿਣਾ ਹੁਣ ਤਾਂ, ਜਿੰਨਾ ਭਾਰ ਚੱਕ ਕੇ ਲੈ ਕੇ ਚੱਲੇ ਆ। ਹਾਂ, ਅਸੀਂ ਰਾਤ ਉੱਥੇ ਹੀ ਕੱਟਣੀ ਆ, ਗੋਭੀ ਹੋ ਜੇ।
ਕੋਈ ਵੀ ਹੋ ਜਵੇ।
ਉੱਤੋਂ ਰਾਤ ਨੂੰ ਉੱਥੇ ਹੋਣਾ ਅੱਠ ਡਿਗਰੀ ਟੈਂਪਰੇਚਰ ਮਿੱਤਰੋ, ਵੀ ਇਹ ਜਮਾਂ ਠੰਡ ਹੋਣੀ ਆ। ਹੁਣ ਹਜੇ ਥੋੜੀ ਜਿਹੀ ਧੁੱਪ ਗਰਮੀ ਲੱਗ ਰਹੀ ਆ। ਕੋਈ ਨਹੀਂ, ਚੱਲਦੇ ਆ, ਤੁਹਾਨੂੰ ਰਾਹ ਦਿਖਾਉਂਦੇ ਜਾਵਾਂਗੇ, ਨਾਲ ਜੁੜੇ ਰਹੋ ਆਪਣੇ। ਆਹ ਪਤਾ ਨਹੀਂ ਕੋਈ ਗੱਡੀ ਆਲੇ ਦੁਆਲੇ ਨੰਬਰ ਲਿਖ ਕੇ ਲਾ ਗਿਆ।
ਆਹ ਨਾਲ ਗੱਡੀ ਲਾ ਗਿਆ।
ਆਹ ਫੋਨ ਲਾ ਲਿਓ ਬਈ ਜਿਹਦਾ ਵੀ ਆ।
ਲਓ ਜੀ, ਹਾਈਕਿੰਗ ਆਉਣ ਲੱਗੀ ਆ ਸਾਡੀ, ਟਰੈਕਿੰਗ ਸਟਾਰਟ।
ਆ ਦੋ ਸੌ ਸਤਾਰਾਂ
ਤੇ ਆ ਦੋ ਸੌ ਸਤਾਰਾਂ ਉੱਤੇ ਵਾਲਾ ਲਾਗੋ ਦੀ ਸੋਰਾਪਿਸ। ਇਦਾਂ ਦੇ ਰਾਹ ਸਟਾਰਟ ਹੁੰਦੇ ਆ ਤੇ ਇੱਥੇ ਗੱਡੀਆਂ ਖੜੀਆਂ ਨੇ ਲੋਕਾਂ ਦੀਆਂ, ਇੱਥੇ ਵੀ ਤੁਸੀਂ ਗੱਡੀ ਲਾ ਸਕਦੇ ਹੋ। ਤੇ ਕਰਦੇ ਆ ਸਟਾਰਟ ਬਾਬੇ ਦਾ ਨਾਮ ਲੈ ਕੇ। ਰੈਡੀ ਹੋ ਮੁੰਡਿਓ?
ਯਾ ਯਾ ਮੈਨ।
ਯਾ ਬੋ।
ਲੱਗਦਾ ਪ੍ਰੋਫੈਸ਼ਨਲ ਪੂਰਾ।
ਤਿਆਰੀ ਆ ਪੂਰੀ? ਹਾਂ ਹਾਂ, ਪ੍ਰੋਫੈਸ਼ਨਲ ਲੱਗਦਾ ਹੀ ਐ ਨਹੀਂ।
ਥੱਪੜ ਮਾਰਦਾ।
ਓਏ ਮਿੱਤਰੋ, ਜਿੰਨੀਆਂ ਚੀਜ਼ਾਂ ਤੁਸੀਂ ਮਨਾਹੀ ਦੇਖ ਰਹੇ ਹੋ, ਨੋ ਡਰੋਨ ਇਹ ਵੀ ਅਸੀਂ ਉਡਾਉਣਾ, ਤੇ ਬੋਟਿੰਗ ਵਾਚਿੰਗ ਇਹ ਵੀ ਅਸੀਂ ਤੈਰਨਾ ਵੀ ਆ ਉੱਥੇ ਜਾ ਕੇ, ਨੋ
ਨੋ ਡਰੋਨ, ਨੋ ਵਾਕਿੰਗ, ਇਹ ਵੀ ਕਰਨਾ।
ਨਹੀਂ ਨਹੀਂ,
ਕੈਂਪਿੰਗ ਇਹ ਵੀ ਕਰਨੀ ਆ, ਤੇ ਫਾਇਰ ਤਾਂ
ਫਾਇਰ ਤਾਂ ਨਾਲ ਹੈ।
ਨੋ ਫਾਇਰ ਇਹ ਵੀ ਕਰਨਾ।
ਲਾਉਣੀ ਹੀ ਲਾਉਣੀ ਆ, ਤਾਂ ਜ਼ਰੂਰੀ ਆ ਵੀ ਉਹ ਟਰੈਸ਼ ਨਹੀਂ ਸੁੱਟਣਾ ਹੈਗਾ ਵੀ ਉਹ ਅਸੀਂ ਸੁੱਟਦੇ ਨਹੀਂ।
ਟਰਸਟ ਸੀ ਛੱਡਦੇ
ਚਲੋ ਉਹ ਇੱਕ ਚੀ- ਇੱਕ ਲੇਜਾ ਫੋਲੋ ਕਰਨਾ ਇਹਨਾਂ ਚੋਂ, ਬਾਕੀ ਅਸੀਂ ਨਹੀਂ ਕਰਨੇ।
ਆ ਹੈਗਾ ਮੈਪ ਇਹਦਾ।
ਤੇ ਆ ਇਹਨਾਂ ਦਾ ਲਾਇਆ ਹੋਇਆ ਵੀ ਕੋਈ ਪਸ਼ੂ ਜਾਨਵਰ ਨਾ ਵੜੇ। ਇੱਧਰ ਪ੍ਰੀਤ ਫੇਰ ਵੀ ਵੜ ਗਿਆ।
ਮੇਰੇ ਨਾਲ ਤੁਸੀਂ ਵੀ ਚੱਲੇ ਹੋ।
ਬਵੰਜਾ ਸੌ ਮੀਟਰ ਐਲਟੀਟਿਊਡ ਆ, ਬਵੰਜਾ ਸੌ ਛੇ ਸੌ ਪੰਜਾਹ ਮੀਟਰ, ਚਾਰ ਘੰਟਿਆਂ ਦੀ,
ਲਓ ਵੀ ਲਾਗੋ ਦੀ ਸੋਲਾਂ ਵੀ ਬਵੰਜਾ ਸੌ ਮੀਟਰ, ਸਾਢੇ ਛੇ ਸੌ ਮੀਟਰ ਉਚਾਈ ਆ, ਬਵੰਜਾ ਸੌ ਸਾਢੇ ਪੰਜ ਪੰਜ ਕਿਲੋਮੀਟਰ, ਪੰਜ ਕਿਲੋਮੀਟਰ ਦੋ ਸੌ ਮੀਟਰ, ਪੰਜ ਪੁਆਇੰਟ ਦੋ ਕਿਲੋਮੀਟਰ, ਮਤਲਬ ਉਹ ਆ ਚਾਰ ਘੰਟਿਆਂ ਦੀ ਟਰੈਕਿੰਗ ਆ। ਆ ਬਾਕੀ ਹੋਰ ਨੇ ਤੋਂਦੇ ਦਿਲ ਸੋਰਾ ਪੀਸ ਆ, ਬਾਕੀ ਨੇ ਸਾਰਿਆਂ ਨੂੰ ਅਸੀਂ ਉੱਤੇ ਵਾਲੇ ਹੀ ਜਾਣਾ, ਸਾ- ਸਾਰਿਆਂ ਨੂੰ ਉੱਤੇ ਵਾਲਾ ਦਾ ਓਏ ਤੋਂਦੇ ਦਿਲ ਸੋਰਾ ਪੀਸ।
ਪੰਜ ਕਿਲੋਮੀਟਰ
ਮੈਂ ਕਹਿੰਦਾ ਇਹੀ ਚੱਲਦੇ ਪਹਿਲਾਂ।
ਲਓ ਵੀ, let's start the hike bro.
ਵਾਹ ਤਾਂ ਚੜ ਜਾ ਪਹਿਲਾਂ।
ਆ ਜਾਓ ਕਰਾਂ, ਜੁੜੇ ਰਹੋ ਵਾ, ਲਾਈਕ ਕਮੈਂਟ ਸ਼ੇਅਰ ਸਬਸਕ੍ਰਾਈਬ ਕਰ ਲਓ ਸਾਰਾ ਉਹਨਾਂ ਨੇ।
ਅੱਜ ਰੂਲ ਤੋੜੇ ਜਾਣਗੇ।
ਲੋ ਵੀ ਮਿੱਤਰੋ, ਇਹੋ ਜਿਹੇ ਰਸਤੇ ਨੇ ਨੌਜਵਾਨ ਜਾਂਦੇ ਆ ਤੁਰਦੇ। ਤੇ ਸ਼ਹਿਰੀ ਦੀ ਟੋਪੀ ਦੋ ਤਿੰਨ ਵਾਰ ਉੱਡ ਗਈ ਕਿਉਂਕਿ ਹਵਾ ਚੱਲ ਰਹੀ ਆ ਇੱਥੇ। ਹੁਣ ਜੰਗਲ 'ਚ ਆ ਕੇ ਤਾਂ ਠੰਮ ਜੇ ਗਈ ਹਵਾ। ਉਹ ਇੱਥੇ ਕੋਈ ਜਾਨਵਰ ਵੀ ਹੁੰਦਾ? ਕਿਹੜਾ?
ਭੇੜੀਏ।
ਭੇੜੀਏ।
ਭੇੜੀਏ ਹੁੰਦੇ ਆ।
ਭੇੜੀਏ।
ਫਿਰ ਰਾਤ ਨੂੰ ਜੇ ਭੇੜੀਆ ਆ ਗਿਆ ਫਿਰ ਕੀ ਕਰੋਗੇ?
ਹੌੜੀ ਆ ਇੱਕ ਇੱਕ ਚਾਕੂ ਆ ਨਾ,
ਦੇ
ਉਹ ਹਨਾ ਇੱਥੇ ਜਵਾਕਾਂ ਨੂੰ ਬਹੁਤ ਹਾਈਕਿੰਗਾਂ ਵਗੈਰਾ ਕਰਾਉਂਦੇ ਆ ਇੱਥੇ ਗੋਰੇ।
ਹੋਰ ਕੁਝ ਨਹੀਂ।
ਤੇ ਹਾਂ, ਉਹ ਦੇਖੋ ਨਿੱਕੀ ਜਵਾਕੜੀ ਜਾਂਦੀ ਆ ਉਹਦੇ ਮਾਤਾ ਨਾਲ।
ਉਹ ਦੇਖੋ ਜਾਂਦੇ ਅੱਗੇ।
ਤੇ ਇੱਧਰ ਪਿੱਛੇ ਰਾਹ ਲਗਭਗ ਖਾਲੀ ਹੋਈ ਆ। ਯਾਰ ਉੱਥੇ ਗੱਡੀਆਂ ਜਿਹੜੇ ਹਿਸਾਬ ਨਾਲ ਖੜੀਆਂ, ਲੋਕ ਪਹਿਲਾਂ ਚਲੇ ਗਏ ਕਿ ਹੋਰ ਵੀ ਟਰੈਕਿੰਗਾਂ ਨੇ ਇੱਥੋਂ?
ਚਲੇ ਗਏ ਅੱਗੇ।
ਬਾਕੀ ਹੋਰ ਵੀ ਟਰੈਕਿੰਗਾਂ ਹੈਗੀਆਂ ਮੈਨੂੰ ਲੱਗਦਾ।
ਹੋਰ ਵੀ ਹੈਗੀਆਂ, ਆਪਾਂ ਲੇਟ ਤੁਰੇ, ਆਪਾਂ ਪਹਿਲਾਂ ਪਿੱਛੇ ਰੁਕ ਗਏ ਸੀ।
ਚਲੋ ਕੋਈ ਨੀ, ਅਸੀਂ ਪਹੁੰਚਾਂਗੇ ਬਾਬੇ ਹੌਲੀ ਹੌਲੀ। ਲੋ ਵੀ ਮੁੰਡੇ ਕਿਲੋਮੀਟਰ ਦੀ ਟਰੈਕਿੰਗ ਕਰਕੇ ਅੱਗੇ ਪਹੁੰਚ ਚੁੱਕੇ ਆ, ਗਰਮੋ ਗਰਮੀ ਹੋ ਚੁੱਕੇ ਆ। ਮੈਂ ਰੱਬ ਨੇ ਮੌਸਮ ਘੈਂਟ ਕਰਤਾ ਤੇ ਆਲੇ ਦੁਆਲੇ ਬਿਊਟੀ ਚੈੱਕ ਤੁਸੀਂ ਕਰ ਸਕਦੇ ਹੋ। ਲਓ ਜੀ, ਦੇਖ ਲਓ
ਐ ਵੀ ਹੋ ਗਿਆ ਪਾਣੋ ਪਾਣੀ।
ਸ਼ਹਿਰੀ ਦਾ ਪੂਰਾ ਗਰਮੋ ਗਰਮੀ ਹੋ ਗਿਆ ਮਿੱਤਰੋ। ਇਹ ਥੋੜੀ ਟਰੈਕਿੰਗ ਕੀਤੀ ਆ ਅਸੀਂ।
ਇੰਨਾ ਤਾਂ ਝਰਨੇ ਚੋਂ ਪਾਣੀ ਨੀ ਡਿੱਗਦਾ ਜਿੰਨਾ ਇਹਦੇ ਚੋਂ।
ਇਹਨਾਂ ਦਾ ਉਹ ਝਰਨੇ ਚੋਂ ਨਹੀਂ, ਸਹੀ ਗੱਲ ਆ, ਡਿੱਗ ਰਿਹਾ ਜਿੰਨਾ ਇਹ ਮੱਥੇ ਤੋਂ ਡਿੱਗ ਰਿਹਾ ਹੈਗਾ। ਤੇ ਬਾਬੇ ਗਰਮੋ ਗਰਮੀ ਹੋ ਚੁੱਕੇ ਆ, ਹਜੇ ਤਾਂ ਬਹੁਤ ਟਰੈਕਿੰਗ ਪਈ ਆ। ਉੱਤੇ ਆ ਕੇ ਤੇ ਸੌਖੀ ਹੋ ਜਾਂਦੀ ਹੈ ਕਿ ਔਖੀ?
ਇਹ ਤਾਂ ਸਟਾਰਟ ਹੋਈ ਹੈ।
ਚਲੋ ਕੋਈ ਨਹੀਂ, ਤੇ ਚੱਲਦੇ ਆ ਹੁਣ ਉੱਪਰ ਨੂੰ, ਖੜਦੇ ਜਾ ਰਹੇ ਆ ਕਿਉਂਕਿ ਟਾਈਮ ਸਾਡੇ ਕੋਲ ਵਾਧੂ ਆ। ਉੱਤੋਂ ਰੱਬ ਨੇ ਹੁਣ ਧੁੱਪ।
ਲੋ ਬਾਬੇ, ਇੱਕ ਵਾਰ ਝਰਨਾ ਵਿਊ ਇੰਜੋਏ ਕਰੋ। ਥੱਲੇ ਆ ਰਹੀ ਆ ਬਣ ਕੇ ਨਹਿਰ ਤੇ ਅੱਗੇ ਜਾ ਕੇ ਵੱਡੀ ਨਹਿਰ ਬਣ ਜਾਂਦੀ ਆ। ਇੱਧਰ ਵਿਊ ਚੈੱਕ ਕਰ ਲਓ ਕਿੰਨੇ ਸੋਹਣੇ ਨੇ। ਬੰਦੇ ਸਾਡੇ ਮਣੀ ਤੇ ਸ਼ਰੀ ਥੋੜੇ ਢਿੱਲੇ ਆ, ਸਾਨੂੰ ਵੀ ਉਹਨਾਂ ਕਰਕੇ ਰੁਕਣਾ ਪੈ ਰਿਹਾ। Preet, what are you saying say about Preet and Mani?
Sherry and Mani.
ਹਾਂ, ਪ੍ਰੀਤ ਤਾਂ ਤੂੰ ਆ, ਗਲਤ ਹੋ ਗਈ।
ਮੈਨੂੰ ਲੱਗਦਾ ਤੈਨੂੰ ਵੀ ਚੜਾਈ ਚੜ ਗਈ ਲੱਗਦਾ।
ਹਾਂ,
ਉਹ ਤਾਂ ਬਾਲੇ ਢਿੱਲੇ ਆ ਯਾਰ, ਗੱਲਾਂ ਜੋਗੀ ਆ ਦੋਨੇ ਜਾਣੇ।
ਆਪਾਂ ਕਿਸੇ ਵਧੀਆ ਵਿਊ ਤੇ ਜਾ ਕੇ ਬਹਿਣਾ, ਉੱਤੇ ਚੱਲੀਏ ਥੋੜਾ ਜਿਹਾ, ਉਹਨਾਂ ਦਾ ਹੌਲੀ ਹੌਲੀ ਆਉਣਗੇ।
ਸਹੀ ਗੱਲ ਆ। ਉਹ ਜਿੱਥੇ ਤੈਨੂੰ ਮੈਂ ਬੰਦੇ ਦਿਖਾਏ ਸੀ ਉੱਪਰ।
ਉਹ ਵੀ ਮਿੱਤਰੋ ਜਾ ਰਹੇ ਆ ਤੇ ਚੜ੍ਹਾਈ ਕਿਤੇ ਇਦਾਂ ਆ ਜਾਂਦੀ ਆ ਸਿੱਧੀ ਜੀ, ਕਦੇ ਫੇਰ ਚੜ੍ਹਨਾ ਪੈ ਜਾਂਦਾ। ਉਚਾਈ ਕਾਫੀ ਆ, ਦੋ ਹਜ਼ਾਰ ਮੀਟਰ, ਤੁਹਾਨੂੰ ਪਤਾ ਹੀ ਆ ਕਿੰਨਾ ਹੁੰਦਾ। ਤੇ ਆ ਤੁਸੀਂ ਰਾਹ ਦੇਖ ਸਕਦੇ ਹੋ ਕਿਹੋ ਜਿਹਾ। ਪ੍ਰੀਤ, ਦਿਖਾਈ ਮਾੜਾ ਜਿਹਾ ਅੱਗੇ।
ਰਾਹ ਚੈੱਕ ਕਰੋ,
ਦੇਖੋ ਰਾਹ ਕਿਹੋ ਜਿਹਾ। ਤੇ ਇੱਥੋਂ ਮੇਨ ਲਾ ਪਹਾੜ ਮਿਜ਼ੂਰੀਨਾ ਵੀ ਦਿਖ ਰਿਹਾ, ਉਹ ਪਿੱਛੇ ਤਰੇ ਜਿਵੇਂ ਲਾਵਾ ਰੇਦੋ ਦਾ ਵੀ ਇੱਕ ਦਿਖ ਰਿਹਾ ਹੈਗਾ।
ਆਹ ਵਾਲਾ।
ਤੇ ਇੱਧਰ ਗੁਫਾਵਾਂ ਗੁਫਾਵਾਂ ਬਣੀਆਂ ਪਈਆਂ ਨੇ। ਸਾਡੇ ਬੰਦੇ ਜਿਹੜੇ ਪਿੱਛੇ ਰਹਿ ਗਏ ਉਹ ਕਹਿੰਦੇ ਗੁਫਾ 'ਚ ਜਾਣਾ। ਅਸੀਂ ਕਿਹਾ ਆਹ ਤਾਂ ਚੜ੍ਹ ਲਓ ਪਹਿਲਾਂ ਤੁਸੀਂ। ਤੇ ਲੋਕ ਮੁੜੇ ਵੀ ਆਉਂਦੇ, ਅਸੀਂ ਇਹ ਜਾ ਰਹੇ ਹਾਂ। ਤੇ ਕੋਈ ਗੱਲ ਨਹੀਂ ਜੱਟਾ, ਕਰਾਂਗੇ, ਦਬਣਾ ਨਹੀਂ ਹੈਗਾ। ਬਾਬਿਓ, ਬੜਾ ਔਖਾ ਹੀ ਕੰਮ, ਇਹੋ ਜਿਹੇ ਰਸਤੇ ਚੜ੍ਹਨੇ ਕਦੇ ਸੌਖੇ ਪਏ ਆ, ਟਰੈਕਿੰਗ ਕਰਨੀਆਂ ਬਹੁਤ ਔਖੀਆਂ ਨੇ ਬਾਬਿਓ। ਘੱਟੋ ਘੱਟ ਡੇਢ ਕਿਲੋਮੀਟਰ ਹੋ ਗਿਆ ਸਾਨੂੰ ਇਹੋ ਜਿਹੇ ਰਾਹ ਹੀ ਆਉਂਦੇ ਨੂੰ। ਤੇ ਵਿਊ ਮੌਸਮ ਆ, ਪਰ ਮੌਸਮ ਵੀ ਨਾਈਸ ਆ, ਪਰ ਕਦੇ ਕਦੇ ਧੁੱਪ ਨਿਕਲ ਆਉਂਦੀ ਆ। ਤੇ ਮੈਂ ਤੇ ਪ੍ਰੀਤ ਜਾ ਰਹੇ ਆ ਅੱਗੇ, ਬਾਕੀ ਨੌਜਵਾਨ ਰਹਿ ਗਏ ਸਾਡੇ ਪਿੱਛੇ। ਸਾਨੂੰ ਆਇਆ ਵੀ ਉਹਨਾਂ ਕੋਲ ਇੱਕ ਛੋਟੀ ਬੋਤਲ ਪਾਣੀ ਵਾਲੀ ਆ, ਅਸੀਂ ਰੁਕ ਜਾਈਏ ਕਿਤੇ ਥੋੜਾ ਜਿਹਾ ਅੱਗੇ ਜਾ ਕੇ ਵੀ ਪਹੁੰਚ ਜਾਣਗੇ, ਖਾ ਪੀ ਲਵਾਂਗੇ ਕਿਤੇ ਬਹਿ ਕੇ, ਫੇਰ ਅੱਗੇ ਵਧਾਂਗੇ ਇਕੱਠੇ। ਪਤਾ ਨਹੀਂ ਉਹ ਇੰਨੇ ਬਹਿੰਦੇ ਆ ਤਾਂ ਕਰਕੇ ਹੌਲੀ ਆ ਰਹੇ ਆ, ਕਾਫੀ ਪਿੱਛੇ ਰਹਿ ਗਏ ਹੁਣ ਤਾਂ ਸਾਡੇ ਤੋਂ। ਲੋਕ ਵਾਪਸ ਆ ਰਹੇ ਆ, ਅਸੀਂ ਜਾ ਰਹੇ ਆ। ਲੋਕ ਦੇਖਦੇ ਨੇ ਕਿ ਕਮਲੇ ਇੰਨਾ ਭਾਰ ਚੱਕਿਆ, ਇਹਨਾਂ ਨਹੀਂ ਪਤਾ ਇਹ ਟੈਂਟ ਲਾਉਣਗੇ ਵੀ ਮਨਾਲੀ 'ਚ ਵੀ ਟੈਂਟ ਲਾਉਣਾ ਉੱਥੇ। ਚਲੋ ਕੋਈ ਗੱਲ ਨਹੀਂ, let's go. ਲਓ ਜੀ, ਡੇਢ ਘੰਟਾ ਹੋਰ ਟਰੈਕਿੰਗ ਕਰਕੇ ਅਸੀਂ ਇੱਥੇ ਪਹੁੰਚੇ ਹਾਂ। ਵਿਊ ਉਹੀ ਆ, ਥੋੜਾ ਉੱਚੇ ਆ ਗਏ, ਥੋੜਾ ਯਾਨੀ ਕਾਫੀ ਉੱਚੇ ਆ ਗਏ। ਸਾਡੇ ਬੰਦੇ ਬਹੁਤ ਪਿੱਛੇ ਰਹਿ ਗਏ, ਇਸ ਕਰਕੇ ਹੁਣ ਅਸੀਂ ਇੱਥੇ ਬਹਿਣ ਲੱਗੇ ਹਾਂ। ਘੱਟੋ ਘੱਟ ਅੱਧਾ ਪੌਣਾ ਘੰਟਾ ਪਿੱਛੇ ਆ ਸਾਡੇ ਨਾਲ, ਇੰਨਾ ਟਾਈਮ ਤਾਂ ਸਾਨੂੰ ਪਤਾ ਬਹਿਣਾ ਪਊਗਾ। ਟਾਈਮ ਲੈਪਸ ਲਾ ਕੇ ਰੱਖਦਾ, ਦੇਖਿਓ ਕਿੰਨੇ ਲੋਕ ਕੋਲ ਦੀ ਲੰਘ ਜਾਣੇ ਆ, ਕਿੰਨਾ ਟਾਈਮ ਅਸੀਂ ਬੈਠਾਂਗੇ, ਫੇਰ ਕਿਤੇ ਉਹ ਜਾ ਕੇ ਆਉਣਗੇ। ਕੋਈ ਪਤਾ ਨਹੀਂ ਸਾਨੂੰ ਪਹਿਲਾਂ ਹੀ ਤੁਰਨਾ ਪੈ ਜੇ ਉਹਨਾਂ ਦੇ ਆਉਣ ਤੋਂ। ਦੇਖਦੇ ਹਾਂ, ਰਹਿ ਗਿਆ ਇੱਥੋਂ ਵੀਹ ਪੱਚੀ ਮਿੰਟ ਦਾ ਰਾਹ ਰਹਿ ਗਿਆ। ਅਸੀਂ ਕਿਹਾ ਚਲੋ ਉਹਨਾਂ ਦੇ ਨਾਲ ਹੀ ਚੱਲਾਂਗੇ ਹੌਲੀ ਹੌਲੀ, ਇਹਨਾਂ ਕੋਲ ਅਸੀਂ ਖਾ ਪੀ ਲਈਏ ਮਾੜਾ ਮੋਟਾ, ਉਹਨਾਂ ਦਾ ਕੀ ਪਤਾ ਕਦੋਂ ਪਹੁੰਚਣਗੇ। ਜੁੜੇ ਰਹੋ, ਜਿੰਨਾ ਅਸੀਂ ਹੌਸਲਾ ਕਰ ਰਹੇ ਹਾਂ ਨਾ ਟਰੈਕਿੰਗ ਕਰਨ ਤੇ, ਲਾਈਕ ਕਮੈਂਟ ਸ਼ੇਅਰ ਸਬਸਕ੍ਰਾਈਬ ਚਾਹੀਦਾ ਤੁਹਾਡਾ ਸਾਰਿਆਂ ਕੋਲ। ਤੇ ਸ਼ੇਅਰ ਕਰਕੇ ਇੰਸਟਾਗ੍ਰਾਮ ਤੇ ਸਟੋਰੀ ਪਾ ਕੇ ਮੈਨੂੰ ਟੈਗ ਕਰ ਦਿਓ, ਉਹ ਤੁਹਾਡੀ ਬੈਕ ਕਰਾਂਗੇ ਆਪਾਂ। ਤੇ ਇੱਥੇ ਹੁਣ ਟਾਈਮ ਲੈਪਸ ਲਾ ਕੇ ਰੱਖਦੇ ਹਾਂ।
ਦੇ ਇੱਧਰ ਨੂੰ।
ਚੱਲ ਪ੍ਰੀਤ, ਡਨ ਕੀਤਾ ਬ్రో ਆਪਾਂ। ਲਓ ਜੀ, ਆਹ ਹੈਗਾ ਆਈਕੋਨਿਕ ਪਹਾੜ ਲਾਗੋ ਦੇ ਬੈਕ ਸਾਈਡ ਵਾਲਾ। ਲਾਗੋ ਦੇ ਪਹੁੰਚ ਚੁੱਕੇ ਆ। ਇਕੱਠ ਦੇਖੋ, ਇੰਨੇ ਲੋਕ ਟਰੈਕਿੰਗ ਕਰਕੇ ਪਹੁੰਚੇ ਆ। ਹੌਸਲਾ ਨਹੀਂ ਹਾਰਨਾ ਕਿਸੇ ਨੇ, ਮੋਟੀਵੇਸ਼ਨ ਫਿਰਦੀ ਆਲੇ ਦੁਆਲੇ ਸਾਰੀ। Let's go, let's go Preet. ਬੱਲੇ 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 ਬੱਲੇ। ਲੈ ਵੀ ਹੁਣ ਤਾਂ ਉੱਡੇ ਜਾਵੇਂ।
ਬੱਲਾ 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 ਤਾਇਆ
ਵੈਰੀ ਨਾਈਸ ਯਾਰ, ਸਿਰਾ ਬਾਬੇ। ਵਾਹ ਨਾ ਲਾਗੋ ਦੇਖ ਜੇ ਇੱਕ ਵਾਰੀ, ਆਨੰਦ ਆ ਜਾਊ। ਹੋਰ ਆ ਜਿਹੜਾ ਅਸੀਂ ਪਿੱਛੇ ਤੋਂ ਟਾਈਮ ਲੈਪਸ ਲਾਇਆ ਸੀ, ਉੱਥੇ ਜਮਾਂ ਹੀ ਪੰਜ ਮਿੰਟ ਦਾ ਰਾਹ ਸੀ। ਇੱਕ ਇਦੋਂ ਵੀ ਅੱਗੇ ਟਰੈਕਿੰਗ ਜਾਂਦੀ ਆ, ਬੋਲ ਪਾਉਣਾ ਹੈ ਜੇ ਕੁਛ ਨਾਮ ਆ, ਉੱਥੇ ਦੇਖਾਂਗੇ ਜੇ ਜਾਣਾ ਹੋਇਆ। ਪਹਿਲਾਂ ਸਾਡੇ ਬੰਦੇ ਤਾਂ ਇੱਥੇ ਨਹੀਂ ਪਹੁੰਚੇ, ਉੱਥੇ ਤਾਂ ਜਾਣਾ ਹੀ ਕਿੱਥੇ ਆ। ਕਰਾਉਣੇ ਆ ਤੁਹਾਨੂੰ ਦਰਸ਼ਨ, ਇੱਕ ਮਿੰਟ ਰੁਕ ਜਾਓ ਬਸ। So guys, see this beauty. Oh my God. ਸਿਰਾ ਬਾਬੇ, ਕਰੋ ਚੈੱਕ ਓਏ ਪਾਣੀ। ਹੋਰ ਆਨੰਦ ਕਿਹਨੂੰ ਕਹਿੰਦੇ ਆ ਮਹਾਰਾਜ? ਇਹਨੂੰ ਕਹਿੰਦੇ ਆ ਜੰਨਤ। ਪਾਣੀ ਦੇਖੋ ਯਾਰ ਤੁਸੀਂ, ਕਿੰਨਾ ਨੀਲਾ ਯਾਰ। ਬੱਲੇ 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 ਬੱਲੇ, ਧੰਨ ਕੁਦਰਤ, ਧੰਨ ਕੁਦਰਤ। ਬਹੁਤ ਲੋਕ ਪਹੁੰਚੇ ਹੋਏ ਬਾਈ, ਬਹੁਤ ਜ਼ਿਆਦੇ, ਬਹੁਤ ਟੂਰਿਸਟ ਆ ਉਧਰ ਪਰੇ ਸਾਰੇ ਲੋਕ ਬੈਠੇ ਆ। ਬਹੁਤ ਸੋਹਣੀ ਜਗ੍ਹਾ। ਚਲੋ ਆ ਲੈਣ ਦਿਓ ਸਾਡੇ ਬੰਦਿਆਂ ਨੂੰ, ਅਸੀਂ ਉਹਨਾਂ ਨਾਲ ਬਹਿ ਕੇ ਇੰਜੋਏ ਕਰਦੇ ਆ ਖਾਣੇ ਪੀਣੇ ਕੋ।
ਲਓ ਵੀ ਵੀਹ ਪੱਚੀ ਮਿੰਟ ਆਪਾਂ ਉੱਥੇ ਬੈਠੇ ਸੀ ਤੇ ਅੱਧਾ ਘੰਟਾ ਹੁਣ ਸਾਨੂੰ ਪਹੁੰਚਿਆ ਨੂੰ ਵੀ ਹੋ ਗਿਆ। ਕੱਲਾ ਮਣੀ ਪਹੁੰਚਿਆ, ਸ਼ਹਿਰੀ ਮੈਨੂੰ ਹਜੇ ਵੀ ਨਹੀਂ ਪਹੁੰਚਿਆ ਲੱਗ ਰਿਹਾ। ਤੇ ਮਣੀ ਆਉਂਦਾ ਤੇ ਤੁਰਿਆ ਬੰਦਾ ਇੱਕ ਸਾਡਾ ਹਜੇ ਵੀ ਮਗਰੀ ਆ। ਚਲੋ ਕੋਈ ਨਹੀਂ, ਪਹੁੰਚ ਜਾਣਗੇ ਹੌਲੀ ਹੌਲੀ। ਤੇ ਬਾਬੇ ਉਹ ਮੇਨ ਗੱਲ ਆ, ਹਜੇ ਸੂਰਜ ਇਹਦੇ ਬੈਕ ਸਾਈਡ ਆ। ਜਦੋਂ ਸੂਰਜ ਇੱਧਰਲੀ ਸਾਈਡ ਆਊਗਾ ਨਾ ਸ਼ਾਮ ਨੂੰ, ਵਿਊ ਦੇਖਿਓ ਤੇ ਕਿੰਨਾ ਐਂਡ ਹੋ ਜੂ, ਪਹਾੜ ਵੀ ਪੂਰਾ ਚਮਕੂਗਾ, ਲਾਗੋਂ ਤਾਂ ਚਲੋ ਚਮਕੀ ਰਹੀ ਆ, ਸਿਰਾ ਹੋ ਜੂਗਾ ਉਸ ਵੇਲੇ। ਬਹੁਤ ਸੋਹਣੀ ਜਗ੍ਹਾ ਯਾਰ, ਬਹੁਤ ਜ਼ਿਆਦਾ ਸੋਹਣੀ। ਇੱਧਰਲੇ ਪਹਾੜ ਰਹਿ ਗਏ ਦਿਖਾਉਣ ਵਾਲੇ, ਆ ਵੀ ਦੇਖ ਲਓ। ਲੋਕ ਉਹਦੇ ਹੋਰ ਟਰੈਕਿੰਗ ਤੇ ਜਾ ਰਹੇ ਆ, ਪਰ ਇਹਨੂੰ ਜਾ ਰਹੇ ਨੇ ਜਿਹੜੇ। ਹਾਂ,
ਮੈਂ ਕਿਹਾ ਕੱਲਾ ਆਪਾਂ ਨੇ ਨਹੀਂ ਰੂਲ ਤੋੜਨਾ ਤੇ ਸਾਰੇ ਰੂਲ ਤੋੜੀ ਜਾਂਦੇ।
ਤੇ ਇਹ ਲੋਕ ਨਹਾਈ ਜਾਂਦੇ ਯਾਰ ਇੱਥੇ, ਨਹਾਉਣਾ ਬੈਨ ਆ ਯਾਰ। ਉਹ ਦੇਖੋ ਵਿੱਚ ਅੱਧੇ ਬੜੇ ਫਿਰਦੇ। ਚਲੋ ਅਸੀਂ ਤਾਂ ਹੁਣ ਕੱਛੇ ਕੁੱਛੇ ਥੱਲੇ ਛੱਡੇ, ਕਹਿੰਦੇ ਨਹਾਉਣਾ ਬੈਨ ਆ। ਹੁਣ ਚਲੋ ਦੇਖਦੇ ਆ ਕੀ ਬਣਦਾ। ਲੋ ਮਿੱਤਰੋ, ਅੱਧਾ ਘੰਟਾ ਇੱਧਰ ਗੁਜ਼ਾਰਨ ਤੋਂ, ਅੱਧਾ ਘੰਟਾ ਨਹੀਂ, ਤਿੰਨ ਤਿੰਨ ਚਾਰ ਘੰਟੇ ਇੱਧਰ ਗੁਜ਼ਾਰਨ ਤੋਂ ਬਾਅਦ ਉਹ ਉੱਥੇ ਵਾਧੂ ਫੋਟੋਗ੍ਰਾਫੀ ਕਰਕੇ ਉਹ ਪੱਥਰਾਂ ਤੇ ਆ ਵਿਊ 'ਚ। ਹੁਣ ਅਸੀਂ ਚੱਲੇ ਆ ਪਰਲੇ ਪਾਸੇ, ਜਾ ਕੇ ਇੱਥੇ ਨਹਾਉਂਦੇ ਆ, ਦੋ ਚਾਰ ਲਾਉਂਦੇ ਆ ਚੁੱਭੀਆਂ। ਸ਼ਾਮ ਨੂੰ ਹੋ ਜਾਣੀ ਠੰਡ, ਦੇਖਦੇ ਆ ਲੋਕ ਟੈਂਟ ਵਗੈਰਾ ਲਾਉਣਗੇ, ਨਹੀਂ ਫਿਰ ਆਪਾਂ ਤਾਂ ਲਾਉਣੇ ਹੀ ਆ। ਤੇ ਉੱਧਰ ਚੱਲ ਕੇ ਤੇ ਮੈਨੂੰ ਲੱਗਦਾ ਵੀ ਜਿਹੜੇ ਹਿਸਾਬ ਨਾਲ ਲੋਕ ਗਏ ਨਹੀਂ, ਪੰਜ ਵੱਜਣ ਵਾਲੇ ਹੋ ਗਏ, ਇੱਕ ਦੋ ਤਾਂ ਹੋਣਗੇ ਸੂਰਮੇ ਸਾਡੇ ਵਰਗੇ ਇਹ ਟੈਂਟ ਲਾਉਣਗੇ। ਹੁਣ ਆ ਖਤਰਨਾਕ ਯਾਰ ਆ ਜਾਣਾ ਥੋੜਾ ਜਿਹਾ ਵਾ ਇੱਥੇ ਕੁ ਤੱਕ ਹੀ ਆ ਖਤਰਨਾਕ, ਫਿਰ ਸਾਰਾ ਸਿੰਪਲ ਹੀ ਆ। ਉੱਥੋਂ ਜਮਾਂ ਹੀ ਵੀ ਪੈਰ ਰੱਖਣ ਦੀ ਥਾਂ ਨਹੀਂ ਹੈਗੀ ਜਿੱਥੋਂ ਲੰਘਣਾ। ਹੁਣ ਦੇਖੀ ਚੱਲਿਓ ਆ, ਜੁੜੇ ਰਹੋ। ਇਹ ਰਾਹ ਤੋਂ ਹੀ ਜਾਣਾ, ਕਰੋ ਚੈੱਕ।
ਹੈਂ?
ਲੋ ਵੀ ਬੰਦੇ ਬਾਈ ਡਰ ਕੇ ਮੁੜ ਆਏ ਨੇ। ਹੁਣ ਅਸੀਂ ਜਾਣ ਲੱਗੇ ਆ ਫਿਰ ਇੱਧਰ ਦੀ। ਇਹ ਤਾਂ ਕਹਿੰਦੇ ਉੱਥੇ ਦਾ ਬਾਈ ਕੰਮ ਖਰਾਬ ਆ, ਫਿਰ ਹੁਣ ਸਾਨੂੰ ਮੰਨਣੀ ਪੈਂਦੀ ਆ।
ਉਹ ਮ- ਦੇਖਿਆ ਦੇਖਿਆ ਇਦਾਂ ਵਾ ਮਨੀ ਹੋ ਜਮਾਂ ਹੀ।
ਚਲੋ ਹੁਣ ਇੱਧਰ ਦੀ ਜਾਂਦੇ ਆ ਪਰਲੇ ਪਾਸੇ।
ਲੋ ਜੀ, ਕੁਝ ਇਦਾਂ ਦੇ ਰਾਹ ਨੇ ਇੱਧਰ ਦੀ, ਲਾਗੂ ਦੇ ਨਾਲ ਨਾਲ ਲਾਗੂ ਹੈ ਥੱਲੇ ਰਹਿ ਗਈ, ਨਾਲ ਨਾਲ ਤੁਰੇ ਜਾਣਾ। ਬਹੁਤ ਹਸੀਨ ਤੇ ਸੌਖੇ ਰਾਹ ਨੇ ਹੁਣ, ਹਜੇ ਤੱਕ ਸੌਖੇ ਆ ਨਾ।
ਪਤਾ ਨਹੀਂ ਬਾਕੀ ਅੱਗੇ ਰਾਹ ਹੈਗਾ ਵੀ ਕਿ ਨਹੀਂ।
ਸਹੀ ਗੱਲ, ਅੱਗੇ ਮੁੱਕ ਨਾ ਜਾਵੇ ਜਿਹੜਾ ਨਾਰਾਜ਼ ਹੈਗਾ ਬਾਬੇ। ਚਲੋ ਦੇਖਦੇ ਆ, ਵੱਧਦੇ ਆ ਅੱਗੇ ਨੂੰ, ਬੰਦੇ ਵੀ ਸਾਡੇ ਆ ਰਹੇ ਆ ਮਗਰੀ। ਬਾਬਿਓ, ਆਹ ਐਂਗਲ ਤੋਂ ਵੀ ਬਿਊਟੀ ਚੈੱਕ ਕਰੋ ਯਾਰ, ਕਿੰਨੀ ਸਿਰਾ। ਜਨਤਾ ਅੱਧ ਲਾਗੋ ਤੋਂ ਚਲੀ ਗਈ ਨਹਾਉਂਦੀ ਨੂੰ। ਨਹਾਉਣਾ ਵੀ ਪੈਣਾ ਤੇ ਡਰੋਨ ਚੜਾਉਣਾ ਵੀ ਪੈਣਾ, ਡਰੋਨ ਵੀ ਅਸੀਂ ਚੜਾ ਹਟੇ। ਨਹਾਉਣ ਵਾਲੇ ਬੈਨ ਇਹਨਾਂ ਨੇ ਤੋੜਤੇ, ਹੁਣ ਟੈਂਟ ਵਾਲਾ ਦੇਖਦੇ ਆ ਕਿਹੜੇ ਕਿਹੜੇ ਨੌਜਵਾਨ ਤੋੜਨਗੇ।
ਚਲੋ ਯਾਰ, ਦਾ ਮੈਂ ਤਾਂ ਪੜਨ ਲੱਗਿਆ ਨਾ ਹੁਣ।
ਚਲੋ ਚਲੋ, ਨਾਈਸ ਨਾਈਸ।
ਚਲੋ ਜੀ।
ਕੱਛੇ ਲਿਆਉਂਦੇ ਤਾਂ ਸਿਰਾ ਹੋ ਜਾਣਾ ਸੀ, ਚਲੋ ਹੁਣ ਹੈ ਹੀ ਨਾਲ। ਲੋ ਵੀ ਨੌਜਵਾਨ ਲਾ ਗਿਆ ਇੱਕ ਇੱਕ ਡੁਬਕੀ, ਹੁਣ ਇੱਥੇ ਬਹਿ ਚੁੱਕੇ ਨੇ, ਪਿੰਡਾ ਸੁਕਾ ਰਹੇ ਨੇ ਤੇ ਤੁਸੀਂ ਕਰੋ ਵਿਊ ਇੰਜੋਏ। ਤੇ ਲੋਕ ਆਲੇ ਦੁਆਲੇ ਵਾਲੇ ਲਗਭਗ ਸਾਰੇ ਹੀ ਚਲੇ ਗਏ, ਬਹੁਤ ਘੱਟ ਲੋਕ ਰਹਿ ਗਏ। ਮੈਨੂੰ ਨਹੀਂ ਲੱਗਦਾ ਕੋਈ ਟੈਂਟ ਲਾਊਗਾ। ਅਸੀਂ ਵੀ ਝੋਟੇ ਆਹੀ ਗੱਜਣਗੇ ਗੱਲੇ।
ਮੈਨੂੰ ਲੱਗਦਾ ਵੀ ਝੋਟੇ ਦਬ ਜਾਣੇ ਥੋੜਾ।
ਇਹ ਵੀ ਮੈਨੂੰ ਲੱਗਦਾ ਝੋਟੇ ਆਲਾ ਦੁਆਲਾ ਦੇਖ ਕੇ ਥੱਲੇ ਨੂੰ ਹੋ ਜਾਣ, ਕੋਈ ਪਤਾ ਨਹੀਂ ਯਾਰ। ਟੈਂਟ ਲਾਉਣਾ ਭਾਵੇਂ ਥੱਲੇ ਜਾ ਕੇ ਲਾਉਣਾ ਪਏ ਯਾਰ, ਟੈਂਟ 'ਚ ਰਾਤ ਕੱਟਣੀ ਆ ਬਾਬੇ। ਮੈਂ ਆਇਆ ਹੀ ਟੈਂਟ ਕਰਕੇ ਆਇਆ ਯਾਰ, ਐਕਸਪੀਰੀਅੰਸ ਕਰਨਾ ਬਾਬੇ ਫਸਟ ਟਾਈਮ। ਤੁਸੀਂ ਲਾਈਕ ਕਰਕੇ ਰੱਖੋ ਉਹਨਾਂ ਨੇ, ਜਿਹੜਾ ਨੇ ਹਜੇ ਵੀ ਨਹੀਂ ਕੀਤਾ ਉਹ ਵੀ ਕਰ ਲਓ। ਮਿੱਤਰੋ, ਗੱਲਬਾਤ ਹੋ ਗਈ ਇਦਾਂ ਕਿ ਅਸੀਂ ਸੋਚਿਆ ਸੀ ਇੱਥੇ ਟੈਂਟ ਲਾਉਣ ਦਾ, ਜਗ੍ਹਾ ਲੱਭ ਰਹੇ ਸੀ। ਸ਼ਹਿਰੀ ਤਾਂ ਕਹਿੰਦਾ ਇੱਥੇ ਲਾ ਲਈਏ, ਅਸੀਂ ਕਿਹਾ ਇੱਥੇ ਤਾਂ ਸਰੇਆਮ ਹੀ ਦਿਖਾਂਗੇ। ਤੇ ਸ਼ਹਿਰੀ ਦਾ ਪਹਿਲਾਂ ਸੌ ਪਰਸੈਂਟ ਵੀ ਲਾਉਣਾ ਹੀ ਲਾਉਣਾ, ਕੌਣ ਇਹਦਾ ਕੋਈ ਨਹੀਂ ਗੇੜਾ ਮਾਰਦਾ। ਇੱਥੇ ਅਸੀਂ ਆਰਾਮ ਨਾਲ ਨਹਾ ਧੋ ਕੇ ਬੈਠੇ ਸੀ, ਉੱਥੇ ਨਹਾਉਣਾ ਵੀ ਅਲਾਉਡ ਨਹੀਂ ਹੈਗਾ। ਹੈਲੀਕਾਪਟਰ ਗੇੜਾ ਮਾਰ ਕੇ ਗਿਆ, ਸਾਨੂੰ ਤਾਂ ਐਂ ਵੀ ਲੰਘਣ ਲੱਗਿਆ, ਉਹਨੇ ਤਾਂ ਐਂ ਘੁਮਾਇਆ ਇੱਥੋਂ ਨੀਵਾਂ ਕਰ ਕਰਕੇ ਲੇਕ ਦੇ ਆਲੇ ਦੁਆਲੇ ਦੀ ਪੂਰਾ।
ਚੰਗੀ ਤਰ੍ਹਾਂ ਦੇਖਿਆ,
ਸ਼ਹਿਰੀ ਜਦੀ ਕਹਿੰਦਾ ਥੱਲੇ ਚੱਲੀਏ ਹੁਣ।
ਚੰਗੀ ਤਰ੍ਹਾਂ ਦੇਖਿਆ ਨੇ ਕਿੰਨੇ ਕੁ ਜਾਣੇ ਰਹਿ ਗਏ, ਤੇ ਹੁਣ ਰਹਿ ਵੀ ਤਾਂ ਥੋੜੇ ਜਿਹੇ ਜਾਣੇ ਗਏ, ਦਸ
ਹੋਰ ਇਹ
ਥੋੜੀ ਰਹਿ ਗਏ।
ਪੰਦਰਾਂ ਕੁ ਜਾਣੇ ਰਹਿ ਗਏ।
ਜਮਾਂ ਹੀ ਮੈਂ ਕਹਿੰਦਾ ਪੰਦਰਾਂ ਵੀਹ ਕੁ ਜਾਣੇ ਨੇ ਇੱਥੇ ਟੋਟਲ ਮਸਾਂ, ਤੇ ਕੋਈ ਸਾਨੂੰ ਕੈਂਪਿੰਗ ਵਾਲਾ ਨਹੀਂ ਦਿਖ ਰਿਹਾ। ਅਸੀਂ ਕਿਹਾ ਟੈਂਟ ਵੇਲੇ ਦਾ ਰਾਤ ਨੂੰ, ਕਿਉਂਕਿ ਹੈਲੀਕਾਪਟਰ ਦੇ ਏਡੀ ਲਾਈਟ ਲੱਗੀ ਹੁੰਦੀ ਆ, ਸਾਰੀ ਲਾਗੋ ਦਿਖੂ ਉਹਨਾਂ ਨੂੰ। ਟੈਂਟ ਉਹੀ ਚਮਕ ਜਾਂਦਾ, ਕਿਉਂ ਚਮਕਣੇ ਹੁੰਦੇ ਆ ਐਵੇਂ ਕਿਉਂ। ਅਸੀਂ ਕਿਹਾ ਮੂਲਤਾ ਲੈ ਕੇ ਜਾਣਾ, ਸੌ ਤੋਂ ਪੰਜ ਸੌ ਯੂਰੋ ਦਾ ਮੂਲਤਾ। ਹੁਣ ਉਹਨਾਂ ਨੇ ਸਾਰੇ ਇਟਲੀ 'ਚ, ਤੁਹਾਨੂੰ ਇੱਕ ਜਾਣਕਾਰੀ ਵੀ ਦੇ ਦਈਏ, ਸਾਰੇ ਇਟਲੀ 'ਚ ਕਰਤਾ, ਆਹ ਸਾਲ ਹੀ ਕੀਤਾ ਇਹਨਾਂ ਨੇ।
ਜੁਰਮਾਨਾ ਸਾਰੇ ਇਟਲੀ।
ਆਹ ਅੱਗੇ ਕਈ ਜਗ੍ਹਾ ਤੇ ਲਾ ਸਕਦੇ, ਹੁਣ ਸਿਰਫ ਉੱਥੇ ਲਾ ਸਕਦੇ ਆ ਜਿਹੜੀਆਂ ਕੈਂਪਿੰਗ ਸਾਈਟ ਸਪੈਸ਼ਲ ਬਣੀਆਂ ਹੁੰਦੀਆਂ ਨੇ, ਵੀ ਵੀਹ ਪੱਚੀ ਰੁਪਈਏ ਦੇਣੇ ਹੁੰਦੇ ਆ। ਅਸੀਂ ਵੀ ਸ਼ਾਇਦ ਅੱਜ ਉੱਥੇ ਲਾਈਏ, ਦੇਖਦੇ ਹਾਂ। ਬਾਕੀ ਜੇ ਕਿਤੇ ਦਾਅ ਲੱਗ ਗਿਆ ਉੱਥੇ ਲਾ ਦਾਂਗੇ।
ਉੱਥੇ ਹੀ ਲਾਉਣਾ, ਹੋਰ ਕਿੱਥੇ ਲਾਉਣਾ?
ਤੇ
ਹੁਣ ਤਾਂ ਨਹੀਂ ਲੱਗਣਾ ਹੈਗਾ ਕਿਸੇ ਪਾਸੇ।
ਉੱਥੇ ਹੀ ਲਾਉਣਾ।
ਲੋਕੇਸ਼ਨ is awesome. ਕਿਵੇਂ ਲੱਗੀ ਬਈ ਮੁੰਡੇ ਲੋਕੇਸ਼ਨ?
ਲੋਕੇਸ਼ਨ ਘੈਂਟ ਆ।
ਬਹੁਤ ਸੋਹਣੀ ਆ। ਫੈਮਿਲੀ ਨਾਲ ਮੈਂ ਪ੍ਰੈਫਰ ਨਾ,
ਨਾ।
ਮੈਂ ਲੈ ਕੇ ਆਇਆ।
ਸ਼ਹਿਰੀ ਲੈ ਕੇ ਆਇਆ ਸੀ, ਪਰ ਸ਼ਹਿਰੀ ਆਪ ਉਦੋਂ ਵਧੀਆ, ਜੇ ਉਦੋਂ ਸ਼ਹਿਰੀ ਜਿਵੇਂ ਅੱਜ ਅਸੀਂ ਇਹਨੂੰ ਲੈ ਕੇ ਆਏ ਆ, ਜੇ ਉਦੋਂ ਐ ਆਉਂਦਾ ਫੈਮਿਲੀ ਨੇ ਵੀ ਨਹੀਂ ਆਉਣਾ ਸੀ, ਰਾਹ ਚੋਂ ਮੁੜ ਜਾਣਾ ਸੀ।
ਉਹ ਤਾਂ ਹੈ।
ਤੇ ਚਲੋ ਹੌਸਲਾ ਅੰਕਲ ਆਂਟੀ ਉਹਨਾਂ ਨੂੰ ਸਲੂਟ ਆ।
ਤੇ ਹੁਣ ਅਸੀਂ ਜਾਂਦੇ ਹਾਂ ਥੱਲੇ ਨੂੰ, ਵੱਧਦੇ ਹਾਂ ਮਿੱਤਰੋ। ਛੇ ਵੱਜ ਗਏ,
ਸਾਢੇ ਪੰਜ।
ਸਾਢੇ ਪੰਜ ਹੋ ਗਏ, ਸੱਤ ਕੁ ਵਜੇ ਥੱਲੇ ਡੇਢ ਘੰਟਾ ਲੱਗੂਗਾ, ਤਿੰਨ ਘੰਟੇ ਆਉਣ ਨੂੰ ਲੱਗੇ ਆ ਚਾਰ, ਤੇ ਉਹ ਚਾਰ ਘੰਟੇ ਟਰੈਕਿੰਗ ਅਸੀਂ ਤਿੰਨ ਚ ਆ ਗਏ ਸੀ, ਜਾਣੀ ਇੰਨਾ ਬਹਿ ਬਹਿ ਕੇ ਆਏ ਆ।
ਮੈਂ ਵੀਰੇ ਸੂਰਜ ਦੀ ਪਰਛਾਵਾਂ ਦੇਖ ਕੇ ਟਾਈਮ ਦੱਸ ਦਿੰਦਾ। ਮੈਂ ਦੇ ਲੈ ਕੱਢਿਆ ਫੋਨ।
ਤੇ ਆਓ ਨੌਜਵਾਨ ਵੀਰ ਜ਼ਰੂਰ ਆਓ, ਕੇਰਾਂ ਜ਼ੋਰ ਲੱਗਦਾ ਪਰ ਆ ਕੇ ਜਿਹੜਾ ਵਿਊ ਤੁਹਾਡਾ ਮੁੱਲ ਮੋੜੂਗਾ। ਇੱਥੇ ਆ ਕੇ ਸਿਰਾ ਵਿਊ ਆ।
ਸਹੀ ਗੱਲ ਆ, ਬਹੁਤ ਘੈਂਟ ਆ।
ਥੋੜਾ ਸਾਜਰੇ ਟਰੈਕਿੰਗ ਸਟਾਰਟ ਕਰੋਗੇ ਤਾਂ ਬਾਹਲਾ ਵਧੀਆ, ਕਿਉਂਕਿ ਧੁੱਪ ਦੁਪਹਿਰੇ ਥੋੜੀ ਔਖੇ ਹੋ ਜਾਂਦਾ ਕੰਮ। ਸਾਜਰੇ ਸਟਾਰਟ ਕਰੋ, ਸਾਰਾ ਦਿਨ ਬਿਤਾ ਕੇ ਜਾਓ ਇੱਥੇ।
ਹੁਣ ਵੀਰੇ ਇਕੱਠ ਵਾਲਾ ਹੋਣ ਲੱਗ ਗਿਆ, ਇਕੱਠ ਵਾਲਾ ਹੋਣ ਲੱਗ ਗਿਆ ਹੁਣ ਤਾਂ, ਇੰਨਾ ਭੀੜ ਨਹੀਂ।
ਨਾ ਨਾ ਨਹਾਉਂਦੇ ਯਾਰ ਲੋਕ, ਨਹਾ ਵੀ ਸਕਦੇ ਹੋ, ਆਪਦਾ ਲੈ ਕੇ ਆਇਓ ਨਹਾਉਣ ਵਾਲਾ।
ਪਰ ਰਹਿ ਨਹਾਉਣਾ ਅਲਾਊਡ ਵੀ ਨਹੀਂ ਹੈਗਾ।
ਅਲਾਉਡ ਹੈ ਨਹੀਂ ਪਰ ਨਹਾਉਂਦੇ ਆ ਲੋਕ, ਜੇ ਅੱਜ ਨਾ ਤੇ ਰੋਜ਼ ਹੀ ਨਹਾਉਂਦੇ ਹੋਣਗੇ।
ਹਾਂ, ਨਹੀਂ ਨਹਾਉਂਦੇ ਤਾਂ ਹੁਣੇ, ਪਰ ਅਲਾਊਡ ਨਹੀਂ ਹੈਗਾ।
ਹਾਂ ਤੇ ਚਲੋ ਜੇ ਬਲੌਗ ਵਧੀਆ ਲੱਗਿਆ ਲਾਈਕ ਕਮੈਂਟ ਸ਼ੇਅਰ ਸਬਸਕ੍ਰਾਈਬ ਸਾਰਾ ਕੁਝ ਕਰ ਦਿਓ। ਮਿਲਦੇ ਆ ਤੁਹਾਨੂੰ ਅਗਲੇ ਬਲੌਗ 'ਚ। ਊਂ ਅਸੀਂ ਦੋ ਬਲੌਗ ਬਣਾਉਣੇ ਆ, ਅਸੀਂ ਕਿਹਾ ਜ਼ਿਆਦਾ ਲੰਬੇ ਨਹੀਂ ਕਰਨੇ, ਇੱਕ ਫਿਰ ਅਲੱਗ-ਅਲੱਗ ਚੀਜ਼ ਦਾ ਅਲੱਗ-ਅਲੱਗ ਬਣਾਵਾਂਗੇ। ਜੇ ਕਿਸੇ ਨੇ ਹੁਣ ਜਿਵੇਂ ਅਸੀਂ ਆਹ ਚੀਜ਼ ਦਾ ਬਣਾਵਾਂਗੇ ਲਾਗੋ ਦੀ ਸੋਰਾ ਪੀਸ ਦਾ, ਜੇ ਕਿਸੇ ਨੇ ਦੇਖਣਾ ਹੋਵੇ ਬਲੌਗ, ਕੋਈ ਆਉਣਾ ਚਾਹੁੰਦਾ ਹੋਵੇ ਅਗਲਾ ਭਰੂ ਲਾਗੋ ਦੀ ਸੋਰਾ ਪੀਸ, ਆਹ ਬਲੌਗ ਆਊ। ਹੁਣ ਜਿਹੜੀ ਜਗ੍ਹਾ ਤੇ ਅਸੀਂ ਅਗਲੀ ਵਾਰ ਜਾਵਾਂਗੇ ਅਗਲੇ ਥਾਂ ਤੇ, ਉਹ ਅਗਲਾ ਫਿਰ ਉਹ ਕਿਵੇਂ ਦੇਖੂਗਾ ਉਹ ਚੀਜ਼ ਦਾ, ਤਾਂ ਕਰਕੇ ਤਿੰਨ ਬਲੌਗ ਬਣਨਗੇ। ਇੱਕ ਹੁਣ ਇੱਥੋਂ ਸਟਾਰਟ ਕਰ ਦਾਂਗੇ ਅਸੀਂ ਥੱਲੇ ਉਤਰ ਕੇ, ਮਤਲਬ ਕੱਲ ਦੁਪਹਿਰ ਤੱਕ ਦਾ, ਇੱਕ ਕੱਲ ਨੂੰ ਦੁਪਹਿਰ ਤੋਂ ਸ਼ਾਮ ਤੱਕ ਦਾ। ਸਾਰੇ ਤਿੰਨ ਬਲੌਗ ਦੇਖਿਓ ਸਾਰੇ ਜਣੇ। ਬਹੁਤ ਬਹੁਤ ਧੰਨਵਾਦ ਤੁਹਾਡਾ ਬਲੌਗ ਦੇਖਣ ਲਈ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।